ਅਮਨ, ਲਿਆ ਪੁੱਤ, ਚਾਹ ਬਣਾ ਲਈ ਤਾਂ।
ਆ ਲਓ ਮੰਮੀ।
ਪਾਣੀ ਬਣਾ ਲਿਆ?
ਹੋਰ ਤੁਸੀਂ ਕਹਿੰਦੇ ਫਿਰ ਤੇਜ਼ਾਬ ਬਣਨ ਲੱਗ ਜਾਂਦਾ, ਚਾਹ ਨਾਲ ਹੀ ਬਣਦਾ ਮੰਮੀ।
ਚੱਲ ਇਹ ਵੀ ਠੀਕ ਹੈ।
ਵਿੱਚ ਦੀ ਪਾਣੀ ਪੀ ਲਿਆ ਕਰੋ, ਨਾਲੇ ਹੁਣ ਤਾਂ ਗਰਮੀ ਜੀ ਪੈਣ ਲੱਗ ਗਈ।
ਇਹ ਤਾਂ ਤੂੰ ਬਾਹਲਾ ਵਧੀਆ ਕਰਿਆ ਸਮਾਂ, ਚਾਹ ਤਾਂ ਜਿੰਨੀ ਘਟਾਵਾਂਗੇ ਓਨੀ ਸਹੀ ਹੈ ਗਰਮੀ 'ਚ।
ਹੋਰ ਮੰਮੀ, ਚਾਹ ਦਾ ਕੋਈ ਫਾਇਦਾ ਨਹੀਂ, ਐਵੇਂ ਕਾਲਜਾ ਜਿਹਾ ਮੱਚਣ ਲੱਗ ਜਾਂਦਾ। ਮੈਂ ਵੀ ਹੁਣ ਘਟਾਤੀ ਚਾਹ, ਹੁਣ ਪੀਂਦੀ ਨਹੀਂ ਹੈਗੀ।
ਹੋਰ ਸੁਣਾ, ਤੇਰੀ ਮੰਮੀ ਤਾਂ ਠੀਕ ਠਾਕ ਹੈ? ਆਉਂਦਾ ਫੋਨ ਫਾਨ?
ਹਾਂ ਮੰਮੀ, ਸਵੇਰੇ ਆ ਗਿਆ ਸੀਗਾ, ਠੀਕ ਹੈ, ਸਭ ਠੀਕ ਠਾਕ ਨੇ ਉੱਥੇ।
ਚੱਲ ਚੰਗਾ ਪੁੱਤ। ਤੂੰ ਤਾਂ ਨਾ ਜਿੱਦੇ ਦੀ ਆਈ ਐ ਸੁਰਤ ਲਿਆਤੀ ਸਾਡੇ ਘਰ ਨੂੰ। ਅੱਗੇ ਮੈਂ ਕੱਲੀ ਲੱਗੀ ਰਹਿੰਦੀ, ਨਾ ਮੈਥੋਂ ਹੁੰਦਾ ਸੀ ਕੰਮ ਤੇ ਨਾ ਛੱਡਿਆ ਜਾਂਦਾ ਸੀ।
ਹੋਰ ਮੰਮੀ, ਫਿਰ ਆਈਂ ਹੋ ਜਾਂਦਾ ਹੁੰਦਾ ਹੈਗਾ। ਨਾਲੇ ਮੰਮੀ, ਮੈਂ ਤਾਂ ਤੈਨੂੰ ਕਦੇ ਆਪਦੀ ਸੱਸ ਮੰਨਿਆ ਹੀ ਨਹੀਂ ਹੈਗਾ, ਮੈਂ ਤਾਂ ਮਾਂ ਸਮਝਦੀ ਆ।
ਉਹੀ ਤਾਂ ਗੱਲ ਹੈ ਪੁੱਤ, ਸੱਸ ਨੂੰ ਮਾਂ ਬਣਾਉਣਾ ਪੈਂਦਾ ਹੈ। ਜੇ ਤੂੰ ਸਮਝੇਂਗੀ ਤਾਂ ਹੀ ਮੈਂ ਤੈਨੂੰ ਧੀ ਸਮਝੂੰਗੀ। ਹੈਂ?
ਹਾਂ ਮੰਮੀ, ਨਾਲੇ ਦੇਖ।
ਇੱਕ ਪਾਸੇ ਦਾ ਰਿਸ਼ਤਾ ਨਹੀਂ ਨਿਭਦਾ ਹੁੰਦਾ ਪੁੱਤ, ਦੋਨੇ ਪਾਸੇ ਇੱਕੋ ਜਿਹਾ ਹੋਵੇ ਫੇਰ ਨਿਭਦਾ ਹੁੰਦਾ।
ਹਾਂ ਮੰਮੀ, ਫਿਰ ਵੀ ਮੈਨੂੰ ਆਈ ਨੂੰ ਸਾਲ ਤੋਂ ਉੱਪਰ ਹੋ ਗਿਆ, ਆਪਣਾ ਕਿੰਨਾ ਮੋਹ ਪ੍ਰੇਮ ਹੈ। ਮੈਂ ਤਾਂ ਕਹਿੰਦੀ ਹਾਂ ਪਰਮਾਤਮਾ ਐਵੇਂ ਹੀ ਬਣਾ ਕੇ ਰੱਖੇ।
ਸਹੀ ਗੱਲ ਹੈ ਪੁੱਤ। ਹੁਣ ਮੈਨੂੰ ਇੱਕ ਗੱਲ ਦਾ ਫਿਕਰ ਲੱਗਿਆ ਰਹਿੰਦਾ ਵੀ ਜੇ ਆਪਣਾ ਲਾਡੀ ਦਾ ਵਿਆਹ ਹੋਇਆ, ਉਹ ਵੀ ਇਹੋ ਜਿਹੀ ਕੁੜੀ ਆਵੇ ਤਾਂ ਚੰਗਾ ਹੈ।
ਕਿਵੇਂ ਮੰਮੀ? ਕੋਈ ਨਾ ਮੰਮੀ, ਮੇਰੇ ਵਰਗੀ ਹੀ ਆਊਗੀ, ਫਿਕਰ ਨਾ ਕਰਿਆ ਕਰੋ।
ਲੈ ਅਕੇ ਮੇਰੇ ਵਰਗੀ ਆਊਗੀ? ਤੂੰ ਆਪਦੇ ਵਰਗੀ ਲਿਆ, ਤੇਰੇ ਵਰਗੀ ਆਊਗੀ ਨਹੀਂ।
ਮੈਂ ਆਪਦੇ ਵਰਗੀ ਕਿਵੇਂ ਮਤਲਬ ਮੰਮੀ?
ਤੂੰ ਆਪਦੀ ਭੈਣ ਦਾ ਰਿਸ਼ਤਾ ਕਰਾ ਪੁੱਤ ਲਾਡੀ ਨੂੰ, ਫੇਰ ਹੀ ਤੇਰੇ ਵਰਗੀ ਆਊ, ਤੇਰੀ ਭੈਣ ਤੇਰੇ ਵਰਗੀ ਹੋਊਗੀ।
ਹਾਂ, ਹੈ ਤਾਂ ਉਹ ਵੀ ਸਿਆਣੀ ਬਹੁਤ ਵਿਚਾਰੀ ਮੇਰੀ ਭੈਣ, ਪਰ ਮੰਮੀ ਮੇਰੀ ਭੈਣ ਤਾਂ ਹਜੇ ਪੜ੍ਹੀ ਜਾਂਦੀ ਹੈ ਨਾ, ਉਹਦੀ ਪੜ੍ਹਾਈ ਹਜੇ ਬਹੁਤ ਪਈ ਹੈਗੀ ਵਿਚਾਰੀ ਦੀ। ਅਸੀਂ ਉਹਦੇ ਵਿਆਹ ਬਾਰੇ ਤਾਂ ਹਜੇ ਸੋਚਿਆ ਹੀ ਨਹੀਂ।
ਲੈ ਫੇਰ ਫੇਰ ਕੀ ਹੈ ਪੁੱਤ, ਆਪਾਂ ਇੱਥੇ ਪੜ੍ਹਾ ਲਾਂਗੇ, ਆਪਾਂ ਦੋਨੇ ਜਣੀਆਂ ਕੰਮ ਕਰ ਲਿਆ ਕਰਾਂਗੇ, ਉਹ ਪੜ੍ਹੀ ਜਾਇਆ ਕਰੂਗੀ।
ਉਹ ਬਸ ਆਏਂ ਆ ਨਾ, ਉਹਦਾ ਮਨ ਹੈ ਪੜ੍ਹਨ ਦਾ, ਕਹਿੰਦੀ ਮੈਂ ਪੂਰੀ ਪੜ੍ਹਾਈ ਕਰਨੀ ਹੈ। ਅਸੀਂ ਆਖਿਆ ਚੱਲ ਪੜ੍ਹ ਲਿਖ ਲੈਣ ਦੇ, ਕੋਈ ਨੌਕਰੀ ਵਗੈਰਾ ਮਿਲ ਜਾਂਦੀ ਹੈਗੀ।
ਉਹ ਤਾਂ ਪੁੱਤ ਜਿਹੜਾ ਕਰਮਾਂ 'ਚ ਹੈ ਨਾ, ਸਭ ਕੁਝ ਮਿਲ ਜਾਂਦਾ ਹੁੰਦਾ। ਕਿਉਂ ਨੀਤਾਂ ਨੂੰ ਮੁਰਾਦਾਂ ਲੱਗਦੀਆਂ, ਜਦੋਂ ਉਹਦੀ ਨੀਤ ਹੈ ਪੜ੍ਹਨ 'ਚ ਤੇ ਉਹਨੂੰ ਨੌਕਰੀ ਵੀ ਮਿਲੂਗੀ। ਨਾਲੇ ਆਪਾਂ ਨੂੰ ਕੋਈ ਡਿੱਕਾ ਨਹੀਂ ਪੁੱਤ, ਜੇ ਆਪਾਂ ਵਿਆਹ ਕੇ ਲਿਆਵਾਂਗੇ ਉਹਨੂੰ, ਆਪਾਂ ਕਿਹੜਾ ਨੌਕਰੀ ਤੇ ਨਹੀਂ ਲਵਾਉਂਦੇ, ਲੱਗ ਜੂ, ਆਪਾਂ ਨੂੰ ਕੀ ਹੈਗਾ।
ਹਾਂ ਮੰਮੀ। ਹਾਂ ਚਲੋ, ਤਾਂ ਮੰਮੀ ਉਰੇ ਆ ਕੇ ਵੀ ਪੜ੍ਹਾਈ ਕਰ ਸਕਦੀ ਹੈ, ਨਾਲੇ ਅਸੀਂ ਦੋਨੇ ਭੈਣਾਂ ਇੱਕੇ ਘਰੇ ਹੋ ਜਾਂਗੀਆਂ।
ਹਾਂ, ਨਾਲੇ ਪੁੱਤ ਤੇਰੇ ਮਾਂ ਪਿਓ ਨੂੰ ਸੌਖਾ ਹੋ ਜਾਊਗਾ ਹੈ, ਇੱਕ ਗੇੜੇ ਚ ਆ ਕੇ ਮਿਲ ਜਾ ਕਰਨਗੇ ਵਿਚਾਰੇ, ਨਹੀਂ ਹੋਰ ਕਿਤੇ ਵਿਆਹ ਤੀ ਫਿਰ ਉਧਰ ਨੂੰ ਜਾਇਆ ਕਰਨਗੇ, ਦੂਣਾ ਖਰਚ ਵੱਧ ਜਾਊਗਾ ਉਹਨਾਂ ਦਾ।
ਹਾਂ ਹਾਂ, ਸਹੀ ਗੱਲ ਆ ਮੰਮੀ। ਕੋਈ ਨਾ ਚੱਲ, ਉਹ ਹਜੇ ਸੋਚਿਆ ਤਾਂ ਹੈ ਨਹੀਂ ਸੀ ਉਹਦੇ ਵਿਆਹ ਬਾਰੇ, ਕੋਈ ਨਾ ਮੈਂ ਗੱਲ ਕਰਕੇ ਦੇਖ ਲੂੰਗੀ।
ਕੋਈ ਨਾ, ਤੂੰ ਆਪਦੇ ਮੰਮੀ ਡੈਡੀ ਨਾਲ ਗੱਲ ਕਰ ਲਈ, ਠੀਕ ਹੈ ਨਾ?
ਇੱਕ ਤਾਂ ਉਹ ਵੀ ਵਿਆਹ ਦਾ ਨਾਂ ਨਹੀਂ ਲੈਣ ਦਿੰਦੀ ਮੈਨੂੰ, ਭੱਜ ਕੇ ਪੈ ਜਾਂਦੀ ਅੱਗੋਂ।
ਚੱਲ ਕੋਈ ਨਹੀਂ ਪੁੱਤ, ਹੁਣ ਆਏ ਤਾਂ ਕੁੜੀਆਂ ਤਾਂ ਕਹਿੰਦੀਆਂ ਹੀ ਹੁੰਦੀਆਂ, ਉਹ ਹੁਣ ਤੁਹਾਨੂੰ ਕਿੱਥੋਂ ਕਹਦੇ ਮੇਰਾ ਵਿਆਹ ਕਰ ਦਿਓ। ਹੈਂ, ਆਪ ਨੂੰ ਮਾਂ ਪਿਓ ਨੂੰ ਸੋਚਣਾ ਚਾਹੀਦਾ ਹੁੰਦਾ ਇਹ ਤਾਂ।
ਸਹੀ ਗੱਲ ਹੈ। ਨਾਲੇ ਫਿਰ ਪੜ੍ਹਾਈ 'ਚ ਪੂਰੀ ਹੁਸ਼ਿਆਰ ਆ ਨਾ, ਫਿਰ ਹੁਣ ਕਹਿਣ ਲੱਗ ਜਾਂਦੇ, ਪਾਪੇ ਹੋਰੀ ਕਹਿ ਦਿੰਦੇ ਨੇ ਵੀ ਪੜ੍ਹ ਲੈਣ ਦੇ ਇਹਨੂੰ।
ਹਾਂ, ਇਹ ਤਾਂ ਗੱਲ ਠੀਕ ਹੈ ਪੁੱਤ, ਕੋਈ ਨਹੀਂ ਆਪਾਂ ਸਾਲ 6 ਮਹੀਨੇ ਖੜ ਜਾਂਗੇ ਤਾਂ ਨਹੀਂ, ਜੇ ਭਾਈ ਨਾਲ ਦੀ ਨਾਲ ਆਪਾਂ ਨੂੰ ਵਿਆਹ ਦੇਣਗੇ ਤਾਂ ਇੱਥੋਂ ਪੜ੍ਹਨ ਲਾ ਦਿਆਂਗੇ ਆਪਾਂ, ਆਪਾਂ ਨੂੰ ਕਿਹੜਾ ਡਿੱਕਾ ਕਿਸੇ ਗੱਲ ਦਾ। ਹੈਂ?
ਹਾਂ ਹਾਂ ਮੰਮੀ, ਉਹ ਤਾਂ ਹੈ।
ਹਾਂ, ਬਸ ਮੈਂ ਤਾਂ ਆਈ ਆ ਪੁੱਤ, ਜੇ ਤੇਰੇ ਵਰਗੀ ਆ ਗਈ ਨਾ ਮੈਂ ਤਾਂ ਗੰਗਾ ਨਹਾ ਲੂੰਗੀ, ਮੈਨੂੰ ਕਿਸੇ ਗੱਲ ਦਾ ਫਿਕਰ ਨਹੀਂ। ਦੋਨੇ ਭੈਣਾਂ ਆਪਦਾ ਘਰ ਦਾ ਕਰਿਓ ਤੇ ਰੰਗੀ ਬਸਿਓ।
ਕੋਈ ਨਾ ਮੰਮੀ, ਤੁਸੀਂ ਫਿਕਰ ਨਾ ਕਰਿਆ ਕਰੋ, ਜਦੋਂ ਮੈਂ ਤੁਹਾਨੂੰ ਵਧੀਆ ਮਿਲੀ ਹੈ ਨਾ, ਤੁਸੀਂ ਚੰਗੇ ਕਰਮ ਕੀਤੇ ਨੇ, ਕੋਈ ਨਾ ਆਪਾਂ ਲਾਡੀ ਦੀ ਬਹੂ ਵੀ ਵਧੀਆ ਹੀ ਲੈ ਕੇ ਆਵਾਂਗੇ।
ਆਏਂ ਆ ਨਾ ਪੁੱਤ, ਜੇ ਕਿਤੇ ਹੋਰ ਰਿਸ਼ਤਾ ਕਰਦੇ ਆ, ਕੋਈ ਖੰਡਿਆਹੀ ਆ ਗਈ, ਆਪਣਾ ਸਾਰਾ ਟੱਬਰ ਖਿਲਾਰ ਦੂਗੀ।
ਇਹ ਵੀ ਤੁਹਾਡੀ ਗੱਲ ਸਹੀ ਹੈ ਮੰਮੀ, ਅੱਜ ਕੱਲ ਕੋਈ ਪਤਾ ਨਹੀਂ ਹੁੰਦਾ ਹਨਾ, ਪਤਾ ਹੀ ਹੈ ਹੁਣ ਘਰਾਂ ਦੇ ਕਲੇਸ਼ ਦਾ ਕਿੰਨੇ ਪੈਂਦੇ ਨੇ ਘਰਾਂ 'ਚ।
ਜੀ ਤਾਂ ਹੀ ਕਹਿਨੀ ਆ ਨਾ ਵੀ ਹੁਣ ਤਾਂ ਜੋ ਦੋ ਭਰਾ ਜੁੜੇ ਐ, ਕੁਛ ਬਣ ਜਾਂਦਾ ਹੈ। ਜੇ ਹੁਣ ਅੱਡੋ ਅੱਡੀ ਹੋ ਗਏ ਤੈਨੂੰ ਪਤਾ ਫਿਰ ਚੁੱਲ੍ਹਾ ਹੀ ਤਪਦਾ ਪੁੱਤ, ਖਰਚੇ ਬਹੁਤ ਵੱਧ ਜਾਂਦੇ ਐ।
ਕੋਈ ਨਾ ਮੰਮੀ, ਤੁਸੀਂ ਫਿਕਰ ਨਾ ਕਰੋ, ਮੈਂ ਆਪਦੀ ਭੈਣ ਨੂੰ ਹੀ ਲੈ ਕੇ ਆਊਂ ਇਸ ਘਰੇ।
ਚੰਗਾ ਪੁੱਤ, ਚੱਲ ਕਰ ਲੈ ਕੰਮ ਧੰਦਾ, ਚੰਗਾ।
ਹਾਂ ਕੋਈ ਨਾ ਮੈਂ ਬਣਾ, ਹਾਂ ਕਰ ਲੂੰ ਮੈਂ ਮੰਮੀ ਨਾਲ, ਸ਼ਾਮ ਜੇ ਨੂੰ ਕਰੂੰਗੀ ਨਾ ਫੋਨ, ਉਦੋਂ ਕਰ ਲੂੰਗੀ ਮੈਂ ਗੱਲ।
ਹਾਂ, ਗੱਲ ਜ਼ਰੂਰ ਕਰ ਲਈ ਪੁੱਤ, ਚੰਗਾ। ਹਾਂ ਹਾਂ, ਕੋਈ ਨਾ ਕੋਈ ਨਾ, ਕਰ ਲਈ।
ਚੰਗਾ ਮੰਮੀ।
ਮੈਂ ਵੇਖ ਲਾ, ਜਿੱਡੀ ਸਿਆਣੀ ਅਮਨ ਹੈ ਨਾ, ਏਡੀ ਸਿਆਣੀ ਇਹਦੀ ਭੈਣ ਹੈ ਮਨਿੰਦਰ। ਬਸ ਇੱਕ ਵਾਰੀ ਰਿਸ਼ਤਾ ਹੋ ਜੇ, ਫਿਰ ਮੇਰਾ ਫਿਕਰ ਮੁੱਕ ਜੇ। ਚੱਲ ਦੋਨੇ ਭੈਣਾਂ ਆਪਦਾ ਹੱਸਣ ਖੇਡਣ, ਦੋਨੇ ਭਰਾ ਆਪਦਾ ਕੰਮ ਕਰਨ, ਅਸੀਂ ਤਾਂ ਕੀ ਲੈਣਾ ਲੋਕਾਂ ਤੋਂ, ਸਾਡਾ ਸਾਰਾ ਸਹੀ ਹੋ ਜੇ।
ਆਹ ਯਾਰ ਲੋਕ ਜੇ ਉਹਦੀ ਚੱਕ ਲੈਂਦੇ ਹੱਥਾਂ ਤੇ ਬੰਦੇ ਨੂੰ ਨਾ, ਕਰਦਾ ਕੀ ਆ ਬਦੋ ਬਦੀ। ਓਏ ਹੋਏ ਲੈ ਕਮਾਲ ਹੋ ਗਈ ਯਾਰ। ਚੱਲ ਆਇਆ ਟਾਈਮ ਪਾਸ ਹੋ ਜਾਂਦਾ ਵਧੀਆ। ਭੁੱਖ ਲੱਗਿਆ ਯਾਰ। ਭਾਬੀ, ਓ ਭਾਬੀ,
ਹਾਂ ਲਾਡੀ, ਹਾਂ ਦੱਸ।
ਰੋਟੀ ਬਣੀ ਆ ਤਾਂ ਰੋਟੀ ਖਵਾ ਦੇ, ਕਦੋਂ ਦਾ ਇੱਥੇ ਪਿਆ।
ਉਹ ਮੈਂ ਤਾਂ ਕੱਪੜੇ ਧੋਣ ਲੱਗਦੀ ਸੀ, ਰੋਟੀ ਬਣੀ ਪਈ ਹੈ, ਬੇਬੇ ਨੂੰ ਕਹਿ ਦੇ।
ਉਹ ਬੇਬੇ ਕਿੱਥੋਂ ਖਵਾਉਂਦੀ ਆ ਫੁਲਕੇ ਮੈਨੂੰ, ਤੂੰ ਖਵਾ ਦੇ ਭਾਬੀ।
ਓਹੋ, ਮੈਂ ਤਾਂ ਹੁਣ ਕੱਪੜੇ ਧੋਣ ਲੱਗਦੀ ਸੀ, ਫਿਰ ਕੋਈ ਰੋਟੀ ਫੜਾਉਣ ਵਾਲੀ ਲਿਆ ਜੇ ਤੇਰਾ ਨਹੀਂ ਸਰਦਾਗਾ।
ਲੈ ਇਹ ਤਾਂ ਮੈਂ ਤੈਨੂੰ ਕਦੋਂ ਦਾ ਕਹੀ ਜਾਂਦਾ ਵੀ ਆਪਦੀ ਭੈਣ ਦਾ ਸਾਕ ਕਰਾ ਦੇ ਮੈਨੂੰ, ਆਪੇ ਫੜਾ ਦਿਆ ਕਰੂਗੀ, ਨਾਲੇ ਤੇਰੀ ਖੇਚਲਾ ਮੁੱਕ ਜੂਗੀ, ਅੱਧੇ ਕੰਮ ਉਹ ਕਰ ਲਿਆ ਕਰੂਗੀ।
ਦੇਖ ਲਾਡੀ, ਭੈਣ ਦਾ ਸਾਕ ਤਾਂ ਕਰਾ ਦੂੰਗੀ, ਪਹਿਲਾਂ ਐਂ ਦੱਸ ਤੂੰ ਦਿਲੋਂ ਕਹਿਣਾ ਵਿਆਹ ਕਰਾਉਣਾ ਚਾਹਣਾ ਤੂੰ?
ਤੇ ਹੋਰ ਮੈਂ ਤਾਂ ਉਹਦੀ ਜਦੋਂ ਬਾਈ ਦੇ ਨਾਲ ਗਿਆ ਸੀ, ਰਿਬਨ ਕੱਟੀ ਜਾਂਦਾ ਸੀ, ਉਦੋਂ ਹੀ ਦੇਖ ਲਈ ਸੀ, ਉਹਦੀ ਪਸੰਦ ਕਰ ਲਈ ਸੀ ਉਹ।
ਬੇ ਕਿਤੇ ਉਹੀ ਤਾਂ ਨਹੀਂ ਮਸ਼ਕਰੀਆਂ ਕਰੀ ਜਾਂਦਾ ਭਾਬੀ ਨੂੰ?
ਓਹੋ ਮਸ਼ਕਰੀਆਂ ਕਿਉਂ ਕਰਦਾ, ਸੱਚ ਕਹਿਣਾ ਤਾਂ ਹੀ ਤੈਨੂੰ ਗੱਲਾਂ ਗੱਲਾਂ ਵਿੱਚ ਦੀ ਕਹਿ ਜਾਂਦਾ।
ਕਿਤੇ ਮੈਂ ਉਧਰ ਗੱਲ ਕਰ ਲਾਂ ਆਪਦੀ ਭੈਣ ਨਾਲ ਰਿਸ਼ਤੇ ਬਾਰੇ ਤੇ ਤੇਰਾ ਕਿਸੇ ਹੋਰ ਕੁੜੀ ਨਾਲ ਕਿਤੇ ਚੱਕਰ ਚੱਲਦਾ ਹੋਵੇ।
ਲੈ ਮੈਂ ਇਹੋ ਜਿਹਾ ਲੱਗਦਾ ਭਾਬੀ ਤੈਨੂੰ, ਕਮਾਲ ਕਰਦੀ ਆ ਤੂੰ।
ਉਹ ਕੀ ਪਤਾ ਲੱਗਦਾ ਅੱਜ ਕੱਲ ਦੇ ਜਵਾਕਾਂ ਦਾ।
ਉਹ ਸਾਰਾ ਦਿਨ ਤਾਂ ਰੀਲਾਂ ਦੇਖੀਆਂ ਨਾ, ਆਹ ਦੇਖ ਲੈ ਹੁਣ ਨਵਾਂ ਆਇਆ ਬਦੋ ਬਦੀ ਵਾਲਾ, ਪਤਾ ਨਹੀਂ ਕੌਣ ਆ।
ਇਹ ਤਾਂ ਚੱਲ ਤੂੰ ਛੱਡ, ਇਹ ਤਾਂ ਆਉਂਦੀ ਰਹਿੰਦੇ ਨੇ। ਤੇ ਮੇਰੀ ਗੱਲ ਸੁਣ, ਮੇਰੀ ਭੈਣ ਤਾਂ ਫਿਰ ਬਹੁਤ ਜ਼ਿਆਦਾ ਪੜ੍ਹੀ ਲਿਖੀ ਹੈ, ਬਹੁਤ ਸੋਹਣੀ ਹੈ, ਤੈਨੂੰ ਪਸੰਦ ਕਰ ਲੂਗੀ?
ਤੇ ਲੈ ਮੈਂ ਕਿਹੜਾ ਮਾੜਾਂਗਾ, ਕੋਈ ਗੱਲ ਨਹੀਂ, ਉਹਦੇ ਨਾਲ ਲੂੰਗਾ, ਵਧੀਆ ਪਸੰਦ ਆ ਜਾਊਗਾ ਉਹਨੂੰ।
ਹੋਰ ਉਹ ਤਾਂ ਬਹੁਤ ਸੋਹਣੀ ਹੈ, ਵਧੀਆ ਪੜ੍ਹੀ ਲਿਖੀ ਹੈਗੀ। ਚੱਲ
ਤਾਂ ਹੀ ਤਾਂ ਕਹਿਣਾ ਭਾਬੀ ਤੈਨੂੰ ਕਰਾ ਦੇ, ਸੱਚੀ ਪੁੰਨ ਲੱਗੂਗਾ ਤੈਨੂੰ, ਦੇਖ ਲੈ।
ਕਰਾ ਤਾਂ ਮੈਂ ਦੇਊਂਗੀ, ਮੈਨੂੰ ਤਾਂ ਐਂ ਲੱਗਦਾ ਤੂੰ ਹੁਣ ਮਨੋਂ ਦੱਸ ਦੇ ਲਿਆਉਣ ਨੂੰ ਤਿਆਰ ਆ ਉਹਨੂੰ।
ਤੇ ਹੋਰ ਤੂੰ ਬੇਬੇ ਨਾਲ ਗੱਲ ਕਰ ਲੈ ਚਾਹੇ, ਇਹਦੇ ਉੱਤੇ ਤਾਂ ਕੋਈ ਗੱਲ ਨਹੀਂ ਕਹਿ ਸਕਦਾ ਮੈਂ ਤੈਨੂੰ।
ਉਹ ਬੇਬੇ ਤੇ ਤੇਰੇ ਤੋਂ ਪਹਿਲੀ ਕਾਹਲੀ ਹੋ ਰਹੀ ਹੈਗੀ।
ਹਾਂ
ਬੇਬੇ ਨੇ ਤਾਂ ਮੈਨੂੰ ਕਦੋਂ ਦਾ ਕਿਹਾ ਹੋਇਆਗਾ, ਹੁਣ ਤਾਂ 2-3 ਦਿਨ ਹੋ ਗਏ ਮੇਰੇ ਮਗਰ ਪਈ ਨੂੰ ਵੀ ਤੂੰ ਗੱਲ ਕਰ ਲਾ।
ਬਸ ਫਿਰ ਢਿੱਲ ਤੇਰੇ ਵੱਲੋਂ ਹੀ ਐ, ਕਰ ਫੋਨ ਕਰ ਗੱਲ।
ਚੱਲ ਕੋਈ ਨਾ ਗੱਲ ਕਰ ਲੂੰਗੀ। ਉਹ ਅਸੀਂ ਹਜੇ ਉਹਦੇ ਵਿਆਹ ਬਾਰੇ ਸੋਚਿਆ ਤਾਂ ਹੈ ਨਹੀਂ ਸੀ, ਚੱਲ ਮੈਂ ਇੱਕ ਵਾਰੀ ਬੇਬੇ ਹੋਰਾਂ ਨਾਲ ਗੱਲ ਕਰ ਲੂੰਗੀ।
ਉਹ ਭਾਬੀ ਇੱਕ ਨਾ ਇੱਕ ਦਿਨ ਤਾਂ ਕਰਨਾ ਹੀ ਪੈਣਾ, ਜੇ ਤੂੰ ਹੁਣ ਉਹਦੇ ਨਾਲ ਗੱਲ ਕਰ ਲੇਂਗੀ ਤਾਂ ਰੋਟੀ ਵੀ ਅੱਜ ਮੈਂ ਆਪੇ ਜਾ ਕੇ ਖਾ ਲੂੰਗਾ, ਦੇਖ ਲੈ ਫਿਰ।
ਅੱਛਾ, ਐਡੀ ਕਾਹਲੀ ਹੈ ਵਿਆਹ ਦੀ?
ਕੋਈ ਨਾ, ਮੈਂ ਕਰਦੀ ਆ ਗੱਲ ਫਿਰ।
ਠੀਕ ਹੈ ਫਿਰ। ਚੱਲ ਸਬਜ਼ੀ ਕਾਹਦੀ ਬਣਾਈ ਸੀ ਅੱਜ?
ਠੀਕ ਹੈ। ਸਬਜ਼ੀ ਤੋਰੀਆਂ ਬਣਾਈਆਂ ਸੀ।
ਚੱਲ ਫਿਰ ਮੈਂ ਆਪ ਖਾ ਲੈਣਾ ਅੱਜ ਤਾਂ।
ਚੱਲ ਫਿਰ ਮੈਂ ਪਾ ਦੇਣੀ ਹੈਗੀ ਰੋਟੀ।
ਚੱਲ ਪਾ ਦੇ ਫਿਰ ਭਾਬੀ। ਹੈਂ?
ਲਿਆਉਣੀ ਆ ਮੈਂ, ਕੋਈ ਨਾ, ਠੀਕ ਹੈ।
ਇੱਕ ਅੱਧੀ ਹੋਰ ਦੇਖ ਲੈਣਾ ਮੈਂ। ਬਦੋ ਬਦੀ ਓਏ ਹੋਏ।
ਟੀਨ ਜੀ ਲਿਆ ਕੇ ਰੱਖ ਰੱਖੀ, ਐ ਨਹੀਂ ਵੀ ਕੋਈ ਮਾੜਾ ਮੋਟਾ ਕੱਪੜਾ ਸਿਉਲਾ ਹੈ। ਪਾਟੇ ਪੁਰਾਣੇ ਦੇ ਵੀ ਨੀ ਟਾਂਕਾ ਲਾਉਂਦੇ। ਦੇਖੀ ਕੂੜਾ ਕਿੰਨਾ ਕਿੰਨਾ ਚੜਿਆ ਪਿਆ। ਕੁੜੇ ਪੜਦੀ ਹੁੰਨੀ ਆ, ਮਾੜਾ ਮੋਟਾ ਤਾਂ ਝਾੜ ਲਾ ਕਰ।
ਨੀ ਮਾਂ, ਮੈਂ ਆਪਦਾ ਕਮਰਾ ਨਾ ਆਪੇ ਸਾਫ਼ ਕਰ ਲੂੰਗੀ, ਤੂੰ ਨਾ ਮੇਰੇ ਸਿਰ ਤੇ ਚੜ ਕੇ ਨਾ ਬੋਲਿਆ ਕਰ। ਤੂੰ ਕੁਛ ਨਹੀਂ ਪੜਨ ਦਿੰਦੀ, ਮੇਰੇ ਸਮਝ ਹੀ ਨਹੀਂ ਆਉਂਦਾ ਕੁਛ ਵੀ।
ਕੁੜੇ ਮੈਂ ਤੈਨੂੰ ਪੜਦੀ ਨੂੰ ਨਹੀਂ ਹਟਾਉਂਦੀ। ਆ ਕਹਿੰਦੇ ਹੁੰਦੇ ਨੇ ਕੁੱਤਾ ਬਹਿੰਦਾ, ਉਹ ਵੀ ਪੂਛ ਮਾਰ ਕੇ ਬਹਿੰਦਾ। ਦੇਖੀ ਰੇਤਾ ਕਿੰਨਾ ਚੜਿਆ ਪਿਆ, ਦੇਖ ਆ ਕੋਈ ਹਾਲ ਹੈ ਤੇਰੇ ਪੜਨ ਦੇ?
ਇੰਨੀਆਂ ਫੀਸਾਂ ਕਾਹਤੋਂ ਭਰੀਆਂ ਫਿਰ? ਘਰੇ ਜੇ ਸਫਾਈ ਕਰਨੀ ਆ, ਜਾਂ ਤਾਂ ਪੜ੍ਹ ਲਿਆਂਦਾ ਕਰੋ ਜਾਂ ਕੰਮ ਕਰ ਲੂੰਗੀ ਬਸ ਫਿਰ।
ਨਾ ਮੈਂ ਤੇਥੋਂ ਹੋਰ ਕੋਈ ਕੰਮ ਕਰਾਉਣੀ ਐ? ਗੋਹਾ ਕੂੜਾ ਤੇਥੋਂ ਮੈਂ ਨਹੀਂ ਸਟਿਆਉਂਦੀ, ਰੋਟੀਆਂ ਤੇਥੋਂ ਮੈਂ ਨਹੀਂ ਪਕਵਾਉਂਦੀ, ਆਹੀ ਕਹਿੰਦੀ ਵੀ ਮਾੜਾ ਮੋਟਾ ਝਾੜ ਲਿਆ ਕਰ।
ਮੰਮੀ, ਝਾੜ ਲਿਆ ਕਰੂੰਗੀ, ਹੁਣ ਫਿਰ ਕੀ ਹੈ ਜੇ ਤੂੰ ਕੱਪੜੇ ਦੀ ਲੀਰ ਮਾਰ ਦੇਂਗੀ ਇਹ ਤੇ ਕੀ ਹੋ ਜੂ ਕੁਛ?
ਨਹੀਂ ਭਾਈ, ਮੈਂ ਐ ਨਹੀਂ ਕਹਿੰਦੀ ਵੀ ਮੈਨੂੰ ਹੋ ਜੂ ਕੁਛ, ਪਰ ਮੈਂ ਤੈਨੂੰ ਊਂ ਕਹਿੰਦੀ ਵੀ ਆ ਬੈਠੀ ਬੈਠੀ 10 ਮਿੰਟ ਲੱਗਦੇ ਆ, ਇਹ ਤੇ ਕੀ ਬਾਹਲਾ ਭਾਰੀ ਕੰਮ ਐ?
ਚੰਗਾ, ਤੂੰ ਹੁਣ ਕਰਾ ਪਲੀਜ਼ ਬੋਲ ਨਾ, ਕੋਈ ਗੱਲ ਨਹੀਂ, ਕੱਲ ਤੋਂ ਮੈਂ ਆਪੇ ਸਾਫ਼ ਕਰ ਲਿਆ ਕਰੂੰਗੀ, ਝਾੜ ਦੇ ਤੂੰ।
ਹਾਂ, ਮੈਂ ਤਾਂ ਆਪ ਹੀ ਨਹੀਂ ਬੋਲਦੀ।
ਹਾਂ।
ਬੋਲਣਾ ਬੋਲਣਾ, ਚੱਜ ਦੀ ਗੱਲ ਕਹਿਣੀ ਆ ਤੈਨੂੰ ਮਾੜੀ ਲੱਗਦੀ ਐ।
ਮੰਮੀ, ਚੱਲ ਐਂ ਕਰ ਹੈ, ਤੂੰ ਨਾ ਮੇਰੇ ਵਾਸਤੇ ਨਾ ਚਾਹ ਬਣਾ ਕੇ ਲਿਆ ਦੇ ਥੋੜੀ ਜੀ। ਸੱਚੀ ਤੂੰ ਮੈਂ ਬਹਿ ਜਾ, ਸਾਰਾ ਕੰਮ ਮੈਂ ਆਪੇ ਕਰ ਲੂੰਗੀ।
ਆ ਕਿਹਦੇ ਫੋਨ ਆਈ ਜਾਂਦਾ ਕੁੜੇ? ਚੱਕ ਲੈਂਦੀ।
ਉਹ ਕੁਛ ਨਹੀਂ ਮੰਮੀ, ਇਹ ਤਾਂ ਕੁੜੀ ਐ, ਐਵੇਂ ਮੁੜ ਕੇ ਤੰਗ ਕਰਨ ਲੱਗ ਜੇ, ਨੋਟਸ ਦੇ ਦੇ, ਨੋਟਸ ਦੇ ਦੇ। ਹੈਂ?
ਚੱਲ ਕੋਈ ਨਾ ਫਿਰ, ਮੇਰੀ ਗੱਲ ਸੁਣ, ਹੋਰ ਸਹੇਲੀਆਂ ਦਾ ਕੀ ਸੁੱਖ ਹੁੰਦਾ? ਐਂ ਹੁੰਦਾ ਵੀ ਚੱਲ ਉਧਰ ਉਧਰ ਹੀ ਦੱਸ ਦੇ ਕੁਛ।
ਚੱਲ ਕੋਈ ਗੱਲ ਨਹੀਂ, ਮੈਂ ਕਰਦੀ ਆਂ ਇਹਦੇ ਨਾਲ ਗੱਲ। ਜਾਂ ਤੂੰ ਮੇਰੇ ਵਾਸਤੇ ਚਾਹ ਬਣਾ ਲੈ ਥੋੜੀ ਜਿਹੀ ਪਲੀਜ਼, ਮਾਂ ਬਣ ਕੇ ਐਂ ਕਿਉਂ ਕਰਦੇ ਆ? ਮੈਂ ਆਪੇ ਕਰ ਲੂੰਗੀ ਸਫਾਈ ਸੱਚੀ।
ਚੰਗਾ, ਬਣਾ ਲਿਆਉਣੀ ਚਾਹ ਦੀ ਘੁੱਟ। ਚੰਗਾ।
ਹਾਂ, ਥੋੜੀ ਜਿਹੀ ਲਿਆ ਦੇ ਚੰਗਾ।
ਠੀਕ ਹੈ।
ਦੁੱਧ 'ਚ ਪੱਤੀ ਪਾ ਲਈ।
ਚੰਗਾ ਚੰਗਾ।
ਯਾਰ, ਤੈਨੂੰ ਕਿੰਨੇ ਵਾਰੀ ਕਿਹਾ ਵੀ ਮੈਨੂੰ ਐ ਫੋਨ ਨਾ ਲਾਇਆ ਕਰ ਘਰੇ, ਹਾਂ, ਸਾਰੇ ਕੋਲ ਹੁੰਦੇ ਆ ਮੇਰੇ, ਜੇ ਐਵੇਂ ਸ਼ੱਕ ਹੋ ਗਿਆ ਮੇਰੇ ਛਿੱਤਰ ਪਵਾਏਗਾ। ਉਹ ਯਾਰ ਮੈਨੂੰ ਪਤਾ, ਜਦੋਂ ਮੈਂ ਫ੍ਰੀ ਹੁੰਨੀ ਨਾ ਮੈਂ ਆਪੇ ਕਰ ਲਿਆ ਕਰੂੰਗੀ ਤੈਨੂੰ ਫੋਨ। ਤੂੰ ਕਿਉਂ ਜਿੱਦ ਫੜ ਰੱਖੀ ਆ ਵਿਆਹ ਵਿਆਹ ਵਿਆਹ? ਯਾਰ ਤੂੰ ਵੀ ਪੜ੍ਹ ਲੈ, ਮੈਨੂੰ ਵੀ ਪੜ੍ਹਨ ਦੇ। ਕੁਝ ਕਿਤੇ ਜੌਬ ਤੇ ਲੱਗ ਗਈ, ਮੈਂ ਆਪੇ ਘਰੇ ਗੱਲ ਕਰ ਲੂੰਗੀ, ਨਾਲੇ ਘਰ ਦੇ ਫਿਰ ਮੇਰੀ ਸੁਣਨਗੇ। ਹੁਣ ਘਰ ਦੇ ਮੇਰੀ ਕਿਉਂ ਗੱਲ ਸੁਣਨਗੇ? ਯਾਰ ਤੂੰ ਐ ਜਿੱਦ ਨਾ ਕਰ ਪਲੀਜ਼, ਮੈਂ ਘਰੇ ਨਹੀਂ ਗੱਲ ਕਰ ਸਕਦੀ। ਮੇਰੇ ਬਾਪੂ ਦਾ ਤੇ ਮੇਰੇ ਭਰਾ ਦਾ ਸੁਭਾਅ ਬਹੁਤ ਹੀ ਭੈੜਾ, ਮੈਨੂੰ ਤਾਂ ਮਾਰ ਕੇ ਦੱਬ ਹੀ ਦੇਣਗੇ, ਪਤਾ ਹੀ ਨਹੀਂ ਲੱਗਣ ਦੇਣਾ ਵੀ ਕਿੱਧਰ ਗਈ ਕਿੱਧਰ ਨਹੀਂ। ਆ ਗਿਆ ਤੂੰ ਵੱਡਾ ਬੈਲੀ, ਤੂੰ ਕਰ ਲੇਗਾ ਗੱਲ। ਆਹੋ ਕੋਈ ਗੱਲ ਨਹੀਂ, ਮੈਂ ਆਪੇ ਗੱਲ ਕਰ ਲੂੰਗੀ, ਤੂੰ ਫਿਕਰ ਨਾ ਕਰ। ਮੈਂ ਵੀ ਵਿਆਹ ਤੇਰੇ ਨਾਲ ਹੀ ਕਰਾਉਣਾ, ਤੈਨੂੰ ਮੈਂ ਛੱਡ ਕੇ ਨਹੀਂ ਜਾਂਦੀ, ਨਾ ਮੈਂ ਵਿਆਹ ਤੋਂ ਮੁੱਕਰਾਂ। ਬਸ ਤੂੰ ਮੈਨੂੰ ਫੋਨ ਨਾ ਕਰਿਆ ਕਰ ਪਲੀਜ਼। ਹਾਂ, ਮੈਂ ਆਪੇ ਫੋਨ ਕਰਿਆ ਕਰੂੰਗੀ, ਤੂੰ ਨਹੀਂ ਕਰਨਾ ਮੈਨੂੰ ਫੋਨ। ਕੋਈ ਗੱਲ ਨਹੀਂ, ਮੈਂ ਨਾ ਐਂ ਕਰਦੀ ਹਾਂ, ਮੇਰੇ ਥੋੜ੍ਹਾ ਜਿਹਾ ਕੰਮ ਰਹਿ ਗਿਆ, ਕੰਮ ਕਰਕੇ ਫਿਰ ਵਿਹਲੀ ਹੋ ਕੇ ਤੈਨੂੰ ਫੋਨ ਕਰਦੀ ਹਾਂ, ਠੀਕ ਹੈ? ਚੱਲ ਚੰਗਾ।
ਆਹ ਫੜੋ ਤੁਹਾਡੀ ਚਾਹ, ਗਰਮ ਹੈ ਥੋੜੀ, ਠੰਡੀ ਹੋ ਜਾਂਦੇ।
ਵਧੀਆ ਕੀਤਾ ਯਾਰ ਤੂੰ, ਸਿਰ ਦੁਖੀ ਜਾਂਦਾ ਮੇਰਾ।
ਚਲੋ ਹਾਂ, ਚਾਹ ਪੀ ਲਓ, ਸਿਰ ਹਟ ਜਾਊਗਾ। ਮੈਂ ਤਾਂ ਪੀਂਦੀ ਨਹੀਂ, ਮੇਰੇ ਤਾਂ ਤੇਜ਼ਾਬ ਜਾ।
ਨਾਲੇ ਮੈਂ ਤੈਨੂੰ ਕਹੀ ਗੋਲੀ ਜੀ ਲਿਆ ਦੀ ਮੈਨੂੰ ਸਿਰ ਦਰਦ ਦੀ।
ਚਾਹ ਹੀ ਪੀ ਲਓ, ਚਾਹ ਬਾਹਲੀਆਂ ਨਾ ਗੋਲੀਆਂ ਲਈ ਜਾਇਆ ਕਰੋ, ਮਾੜਾ ਜਿਹਾ ਕੁਛ ਦੁਖਣ ਲੱਗ ਜਾਂਦਾ ਉਹੀ ਚੱਕ ਕੇ ਗੋਲੀ ਲੈ ਲੈਂਦੇ ਹੋਗੇ।
ਉਹ ਦਵਾਈ ਤਾਂ ਲੈਣੀ ਪਊ ਫਿਰ ਹੁਣ, ਐ ਕਿਵੇਂ ਹਟੂਗਾ ਇਹ?
ਨਾਲੇ ਨਾ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਸੀ।
ਹੂੰ।
ਉਹ ਬੇਬੇ ਐਂ ਕਹਿੰਦੀ ਸੀਗੀ ਵੀ ਲਾਡੀ ਨੂੰ ਰਿਸ਼ਤੇ ਹੀ ਕਰਾ ਦੇ ਆਪਦੀ ਭੈਣ ਦਾ।
ਮਨਿੰਦਰ ਦਾ?
ਹਾਂ, ਮਨਿੰਦਰ ਦਾ।
ਤੇ ਫਿਰ ਤੂੰ ਕੀ ਸੋਚਿਆ?
ਮੈਂ ਤਾਂ ਸੋਚਿਆ ਮੈਂ ਤਾਂ ਲੈ ਆਉਂਗੀ, ਚਲੋ ਇਹਦੇ ਪੇਪਰ ਜੇ ਹੋ ਜਾਂਦੇ ਗੱਲ ਵੀ ਕਰ ਲੂੰਗੀ ਚੱਲ।
ਹੂੰ।
ਤੇ ਇੱਕ ਵਾਰ ਮੈਂ ਕਹਿੰਦੀ ਸੀ ਲਾਡੀ ਨਾਲ ਗੱਲ ਕਰਕੇ ਦੇਖ ਲੈ।
ਪੁੱਛ ਲਾਂਗੇ ਲਾਡੀ ਨੂੰ ਤਾਂ, ਕੋਈ ਨਹੀਂ, ਉਹ ਮੰਨ ਜਾਣਗੇ ਨਾਲੇ।
ਉਹ ਤਾਂ ਮੰਨ ਜਾਣਗੇ, ਉਹਨਾਂ ਨੂੰ ਤਾਂ ਹੁਣ ਸੌਖਾ ਹੀ ਹੈ, ਦੋਹੇ ਭੈਣਾਂ ਅਸੀਂ ਇੱਕ ਘਰੇ ਆਵਾਂਗੇ ਸੁੱਖ ਨਾਲ, ਵਧੀਆ ਗੱਲ ਹੈ।
ਉਹ ਫੇਰ ਵੀ ਲਾਡੀ ਥੋੜਾ ਜਿਹਾ ਰੰਗ ਦਾ ਵੀ ਸਾਂਵਲਾ, ਪੜਿਆ ਵੀ ਘੱਟ ਆ। ਮਨਿੰਦਰ ਤਾਂ ਐਡੀ ਚੈਂਟਾ, ਪੜ੍ਹੀ ਲਿਖੀ ਕਿੰਨੀ, ਉਹਦਾ ਇੱਕ ਨਹੀਂ ਗਿਣਨ ਦਿੰਦੀ।
ਪੜ੍ਹੀ ਲਿਖੀ ਵੀ ਹੈ ਤੇ ਨਾਲ ਨਾਲ ਸੋਹਣੀ ਵੀ ਹੈ ਮੇਰੀ ਭੈਣ ਬਥੇਰੀ। ਕੋਈ ਨਾ, ਉਹ ਤਾਂ ਚੱਲ ਸਾਰੀ ਗੱਲ ਕਰ ਲਾਂਗੇ। ਹੁਣ ਅਸੀਂ ਐਂ ਵੀ ਡਰ ਲੱਗਦਾ ਨਾ ਜੇ ਮਨਿੰਦਰ ਦਾ ਅਸੀਂ ਕਿਤੇ ਹੋਰ ਰਿਸ਼ਤਾ ਦੇਖਦੇ ਆਂ, ਤੁਹਾਨੂੰ ਪਤਾ ਅੱਜ ਕੱਲ੍ਹ ਦੇ ਮੁੰਡੇ ਨਸ਼ੇ ਪੱਤੇ ਵਾਲੇ ਕਰਦੇ ਆ, ਕੀ ਪਤਾ ਕਹੇ ਜਿਹਾ ਨਿਕਲੂ ਅੱਗੋਂ।
ਬਾਕੀ ਜੇ
ਬੇਗਾਨੇ ਦਾ ਤਾਂ ਕੋਈ ਪਤਾ ਨਹੀਂ ਹੁੰਦਾ। ਇਹ ਤਾਂ ਚੱਲ ਆਪਦਾ, ਇਹ ਤਾਂ ਤਸੱਲੀ ਵੀ ਹੈ।
ਤੇਰੀ ਗੱਲ ਸੁਣਦੇ ਆ, ਠੀਕ ਆ ਬਸ ਫਿਰ। ਆ ਸੋਹਣੀਆਂ ਤਾਂ ਬਾਕੀ ਤੁਸੀਂ ਹੂਰ ਪਰੀਆਂ ਦੋ ਹੀ ਉਤਰੀਆਂ ਹੋਈਆਂ ਆਸਮਾਨ ਤੋਂ, ਇੱਕ ਤੂੰ ਤੇ ਇੱਕ ਤੇਰੀ ਭੈਣ।
ਉਹ ਤਾਂ ਠੀਕ ਹੈ, ਫਿਰ ਮੈਂ ਕਹਿੰਦੀ ਸੀ ਇੱਕ ਵਾਰ ਲਾਡੀ ਨਾਲ ਗੱਲ ਕਰਕੇ ਦੇਖ ਲੈ, ਕਿਤੇ ਮੈਨੂੰ ਹੀ ਨਾ ਕਹੀ ਜਾਂਦਾ ਹੋਵੇ।
ਉਹ ਯਾਰ ਉਹ ਤਾਂ ਗੱਲ ਤੇਰੀ ਜੁਦੇ ਆ, ਪਰ ਕੁੜੀ ਆ ਪੜ੍ਹੀ ਲਿਖੀ, ਉਹ ਬਾਹਰ ਅੰਦਰ ਜਾਂਦੀ ਆ, ਪਹਿਲਾਂ ਉਹਦੀ ਰਾਏ ਜ਼ਰੂਰੀ ਆ। ਲਾਡੀ ਨੂੰ ਤਾਂ ਆਪਾਂ ਮਨਾ ਹੀ ਲਵਾਂਗੇ, ਇਹ ਕਿਹੜਾ ਮੇਰੇ ਉੱਤੋਂ ਦੀ ਹੋ ਜੂਗਾ। ਕਈ ਵਾਰੀ ਬਾਹਰ ਜਵਾਕ ਦੀ ਗੱਲਬਾਤ ਹੁੰਦੀ ਆ ਕੋਈ।
ਓਹੋ, ਮੇਰੀ ਭੈਣ ਇਹੋ ਜਿਹੀ ਨਹੀਂ ਹੈਗੀ, ਉਹੀ ਲਾਈ ਜਾਂਦੇ ਹੋ ਤੇ ਤੋਹਮਤ ਹੈ।
ਉਹ ਯਾਰ ਇਹੋ ਜਿਹੀ ਵਾਲੀ ਕੀ ਗੱਲ ਆ, ਜ਼ਮਾਨਾ ਜਿਹੜੇ ਹਿਸਾਬ ਨਾਲ ਚੱਲਦਾ ਹੁਣ ਡਰ ਤਾਂ ਲੱਗਦਾ ਨਾ।
ਉਹ ਫਿਰ ਮੈਨੂੰ ਤਾਂ ਮੇਰੀ ਭੈਣ ਦਾ ਪਤਾ ਨਾ।
ਲੈ ਤੈਨੂੰ ਇੱਥੇ ਬੈਠੀ ਨੂੰ ਕੀ ਭੈਣ ਦਾ ਪਤਾ, ਜਵਾਕ ਦੀ ਰਾਏ ਜ਼ਰੂਰੀ ਆ।
ਕਮਾਲ ਹੋ ਗਈ ਹੈ, ਮੈਨੂੰ ਮੇਰੀ ਭੈਣ ਬਾਰੇ ਨਹੀਂ ਪਤਾ ਹੈਗਾ।
ਉਹ ਭਲਗੇ ਮਾਨਸੇ, ਗੱਲ ਸਮਝ ਤੂੰ।
ਉਹ ਮੈਂ ਸਾਰੀ ਗੱਲ ਸਮਝੀ ਹੋਈ ਹੈਗੀ, ਬਥੇਰੀ ਹੁਸ਼ਿਆਰ ਹੈ ਪੜ੍ਹਾਈ ਲਿਖਾਈ ਚ, ਉਹਦਾ ਉਧਰ ਨਹੀਂ ਧਿਆਨ ਹੈਗਾ ਜਿੱਧਰ ਸਮਝਦੇ ਹੋ ਤੁਸੀਂ।
ਹੂੰ। ਉਹ ਯਾਰ ਐਂ ਨਹੀਂ ਹੁੰਦਾ, ਇਹ ਦੁਨੀਆਦਾਰੀ ਆ, ਸਭ ਕੁਝ ਹੋ ਜਾਂਦਾ। ਕਿਤੇ ਅਗਲੀ ਦੀ ਮਰਜ਼ੀ ਬਿਨਾਂ ਆਪਾਂ ਇੱਥੇ ਨੂੰ ਫਸਾ ਲਈਏ ਤੇ ਕੱਲ ਨੂੰ ਇੱਥੇ ਕੁੱਤ ਕਲੇਸ਼ ਹੋਈ ਜਾਵੇ।
ਸਾਰੀ ਗੱਲਬਾਤ ਹੋਊਗੀ, ਹੁਣ ਐ ਥੋੜੀ ਸਿੱਧਾ ਚੱਕ ਕੇ ਇੱਥੇ ਲਿਆਉਂਗੀ ਮੈਂ, ਗੱਲਬਾਤ ਕਰਕੇ ਸਾਰੀ ਫੇਰ ਹੀ ਕਰਾਂਗੇ ਕੁਛ ਨਾ ਕੁਛ।
ਹਾਂ, ਤੂੰ ਸਾਰੀ ਜਾਂਚ ਪੜਤਾਲ ਕਰ, ਉਹਦੀ ਰਾਏ ਲੈ, ਉਹ ਇਕੱਲੇ ਬਹਿ ਕੇ ਉਹਦੇ ਨਾਲ ਗੱਲ ਕਰੀ, ਫੇਰ ਜਾ ਕੇ ਇੱਥੇ ਹਾਂ ਕਰੀ ਤੂੰ। ਐਵੇਂ ਨਾ ਇੱਥੇ ਬਗਾਨੀ ਸ਼ਾਇਦ ਤੇ ਮੁੱਛਾਂ ਬਣਾਈ ਜਾਈਂ।
ਠੀਕ ਹੈ, ਮੈਂ ਹੁਣ ਲਾਡੀ ਨੂੰ ਕਹਿੰਦੀ ਸੀ ਵੀ ਲਾਡੀ ਨੂੰ ਪੁੱਛ ਲਓ ਤੁਸੀਂ, ਉਹਦੀ ਨਾਲ ਕੋਈ ਗੱਲਬਾਤ ਹੋਵੇ, ਕਿਤੇ ਮੈਨੂੰ ਹੀ ਉਤਲੇ ਮਨੋਂ ਕਹੀ ਜਾਂਦਾ ਹੋਵੇ, ਲਿਆਉਣ ਨੂੰ ਕਿਸੇ ਹੋਰ ਨੂੰ ਫਿਰਦਾ ਹੋਵੇ, ਮੇਰੀ ਭੈਣ ਤੋਂ ਹੀ ਵਿੱਚ ਬੇਰਬਲ ਦੇਈ ਜਾਂਦਾ ਹੋਵੇ।
ਉਹ ਲਾਡੀ ਇੱਥੋਂ ਜਾਂਦਾ ਤਾਂ ਸਾਲਿਆਂ ਕੋਲੇ ਖੇਤ ਵਗ ਜਾਂਦਾ, ਨੀਰਾ ਵੱਢ ਲੈਂਦਾ, ਪਸ਼ੂ ਸਾਂਭ ਲੈਂਦਾ, ਕੋਈ ਕੱਟੀ ਵੱਛੀ ਦਾ ਗੱਲ ਹੋਵੇ ਭਾਵੇਂ ਵੀ ਹੋਵੇ ਤਾਂ।
ਦੇਖ ਲਾ ਆਪਦੇ, ਜੇ ਤੇਰੇ ਭਾਈ ਨੂੰ ਕਹਤਾ ਤੈਨੂੰ ਮਿਰਚਾਂ ਲੱਗ ਗਈਆਂ ਤੇ ਮੇਰੀ ਭੈਣ ਨੂੰ ਪਟਕ ਪਟਕ ਗੱਲਾਂ ਕਹਿ ਗਏ ਤੁਸੀਂ।
ਓਏ ਗੱਲਾਂ ਨਹੀਂ ਕਹੀਆਂ ਮੈਂ, ਗੱਲ ਸਮਝ। ਜਿਹੜੀ ਸੱਚੀ ਗੱਲ ਨਾ ਉਹਦਾ ਕੇਰਾਂ ਗੁੱਸਾ ਆਉਣਾ ਹੁੰਦਾ, ਸਾਰੀ ਉਮਰ ਲਈ ਮੁੜ ਕੇ ਉਹਦਾ ਫਾਇਦਾ ਹੁੰਦਾ ਹੁੰਦਾ। ਹੂੰ, ਮਲਮੀ ਗੱਲ ਸਾਰੀ ਉਮਰ ਪਛਤਾਵਾਂਗੇ ਆਪਾਂ, ਨਾਲੇ ਤੇਰਾ ਫਰਕ ਪਊ। ਮੰਨ ਜਾ ਗੱਲ।
ਉਹ ਤਾਂ ਠੀਕ ਹੈ, ਕੋਈ ਨਾ, ਚੱਲ ਉਹ ਤਾਂ ਅਸੀਂ ਗੱਲ ਕਰ ਲਾਂਗੇ।
ਹੂੰ।
ਮੈਂ ਤਾਂ ਇਹੀ ਕਹਿਣੀ ਆ, ਚੱਲ ਦੋਹੇ ਭੈਣਾਂ ਅਸੀਂ ਇੱਕ ਘਰੇ ਆ ਜਾਂਗੇ ਨਾ, ਇਹ ਤਾਂ ਉਧਰ ਬੇਬੇ ਬਾਪੂ ਦੀ ਜਾਨ ਸੌਖੀ ਹੋ ਜਾਊਗੀ, ਮਿਲਣਾ ਸੌਖਾ ਹੈ ਨਾ ਦੋਨਾਂ ਕੋਲੇ।
ਹੂੰ।
ਤੇ ਤੁਸੀਂ ਲਾਡੀ ਨਾਲ ਇੱਕ ਵਾਰ ਗੱਲ ਜ਼ਰੂਰ ਕਰ ਲਿਓ।
ਗੱਲ ਮੈਂ ਕਰ ਲੂੰ, ਕੰਮ ਕਾਰ ਵਾਲੀ ਹੈਗੀ ਆ, ਕਿਤੇ ਬਾਅਦ ਚ ਫੇਰ ਤੂੰ ਹੀ ਚੱਕੀ ਫਿਰਿਆ ਕਰੇ ਇੱਥੇ ਬੱਠਲ ਗੋਹੇ ਦਾ।
ਕੋਈ ਨਹੀਂ, ਪਹਿਲਾਂ ਤਾਂ ਉਹਨੇ ਜੇ ਪੜ੍ਹਨਾ ਹੋਇਆ ਨਾ, ਮੈਂ ਤਾਂ ਉਹਦੀ ਪਹਿਲਾਂ ਪੜ੍ਹਾਈ ਪੂਰੀ ਕਰਵਾਉਂ, ਕੰਮ ਕਰਨ ਦਿਨ ਤਾਂ ਮੈਂ ਹੀ ਬਥੇਰੀ ਐ, ਮੈਂ ਸਾਰਾ ਕਰ ਲੂੰਗੀ, ਆਪੇ ਸਾਂਭ ਲਊ।
ਜਿਹੜੀ ਤੁਹਾਡੀ ਤੀਵੀਂ ਜਾਤ ਹੁੰਦੀ ਨਾ ਮੇਰੀ।
ਅੱਛਾ ਤੂੰ ਉਧਰ ਨਾ ਮੇਰੀ ਗੱਲ ਸੁਣ, ਗੋਹਾ ਕੂੜਾ ਕਰਾਉਂਗੇ ਮੇਰੀ ਭੈਣ ਤੋਂ?
ਜਿਹੜੀ ਤੀਵੀਂ ਜਾਤ ਹੁੰਦੀ ਨਾ ਤੁਹਾਡੀ, ਇਹ ਦੂਰ ਰਹਿੰਦੀਆਂ, ਤੁਸੀਂ ਸਹੀ ਰਹਿੰਦੇ ਹੋ। ਜਦੋਂ ਕੋਲੇ ਆ ਗਈਆਂ ਨਾ ਤੁਹਾਡੇ ਸਿੰਗ ਮੈਂ ਹੱਥ ਨੇ ਤੜਕੇ ਫਸਦੇ ਦਿਖਾਇਆ ਕਰੂੰ ਭਾਂਡੇ ਧੋਣ ਪਿੱਛੇ।
ਮੇਰੀ ਗੱਲ ਸੁਣ, ਜੇ ਤਾਂ ਆ ਗਈ ਬਗਾਨੀ ਫੇਰ ਤਾਂ ਸਿੰਘ ਜ਼ਰੂਰ ਫਸਣਗੇ। ਹੁਣ ਤਾਂ ਮੇਰੀ ਸਕੀ ਭੈਣ ਆਊਗੀ, ਇਹ ਭੁੱਲ ਜਾ ਵੀ ਅਸੀਂ ਲੜ ਪਾਂਗੀਆਂ।
ਮੋਹ ਪਿਆਰ ਰਹੂਗਾ, ਕੋਈ ਕੁੱਤ ਕਲੇਸ਼ ਤਾਂ ਨਹੀਂ ਹੁੰਦਾ?
ਬਥੇਰਾ ਮੋਹ ਪ੍ਰੇਮ ਹੈ। ਨਹੀਂ ਹੁੰਦਾ, ਕਦੇ ਵੀ ਨਹੀਂ ਹੁੰਦਾ।
ਬਸ ਫਿਰ ਲਾਡੀ ਨਾਲ ਗੱਲ ਕਰਨ ਦੀ ਮੇਰੀ ਜ਼ਿੰਮੇਵਾਰੀ ਆ, ਠੀਕ ਆ?
ਠੀਕ ਹੈ।
ਚੱਲ ਕੋਈ ਨਹੀਂ, ਕਰ ਲਾ ਕੰਮ ਧੰਦਾ ਰਹਿੰਦਾ ਜਿਹੜਾ ਮੈਂ ਕਰਦਾ, ਲਾਡੀ ਨੂੰ ਆ ਜਾਣ ਦੇ ਘਰੇ।
ਠੀਕ ਹੈ, ਲਾਡੀ ਨਾਲ ਗੱਲ ਕਰ ਲਿਓ ਤੁਸੀਂ।
ਚਾਹ ਵੀ ਬੜੀ ਮਿੱਠੀ ਬਣਾਈ ਆਪਦੇ ਵਰਗੀ।
ਲੈ ਚਾਹ ਤਾਂ ਹੁਣ ਮਿੱਠੀ ਹੁੰਦੀ ਹੈ, ਖੱਟੀ ਕਿਹੜੀ ਚਾਹ ਹੁੰਦੀ ਹੈ।
ਇਹਨੂੰ ਵੀ ਸਾਫ਼ ਕਰ ਲਿਆ ਕਰ ਕਦੇ, ਇਹਨੂੰ ਕਹਿ ਕਦੇ ਉੱਧਰ ਲੰਘ ਜਾਂਦਾ, ਕਦੇ ਉੱਧਰ ਲੰਘ ਜਾਂਦਾ।
ਉਹ ਕਿਉਂ ਧੁੱਪੇ ਤੇ ਮੱਥਾ ਮਾਰੀ ਨਾ ਉਥੋਂ ਯਾਰ, ਧਵਾ ਕੇ ਲਿਆਉਣੀ ਪਊਗੀ ਇਹ ਸਰਵਿਸ ਸਟੇਸ਼ਨ ਤੋਂ।
ਧਵਾ ਕੇ ਤਾਂ ਲਿਆਉਣੀ ਪਊਗੀ, ਦਰਖਤ ਥੱਲੇ ਤੂੰ ਖੜਾ ਦੀ ਇਹਨੂੰ ਵੀ ਇਹ ਤੇ ਪਈ ਜਾਣਾ ਰੇਤਾ ਜਾਂ ਉੱਡ ਉੱਡ ਕੇ ਪਈ ਜਾਵੇ ਹਨਾ।
ਉਹ ਯਾਰ ਇਹ ਇੱਕ ਤਾਂ ਵੈਕਿਊਮ ਕਰਾਉਣ ਵਾਲੀ ਐ, ਇੱਕ ਆ ਸੀਸੇ ਸੂਸੇ ਸਾਰੇ ਸਾਫ਼ ਕਰਾਉਣ ਵਾਲੇ ਆ ਇਹਦੇ ਯਾਰ, ਫਿਰ ਲਿਜਾਣ ਵਾਲੀ ਤਾਂ ਰਹੀ ਨਹੀਂ ਕਿਤੇ। ਰੇਤਾ ਪੈ ਪਿਆ, ਤੂੜੀ ਪੈ ਪਿਆ, ਹੁਣ ਖਰਾਬ ਹੋ ਗਈ।
ਚਲ ਕੋਈ ਨਹੀਂ, ਮੈਂ ਹੀ ਕਰਾਉਂਗਾ ਲੋਟ ਇਹਨੂੰ ਜਿੱਦੇ ਕਰਾਇਆ।
ਤੂੰ ਹੀ ਕਰਾ ਲਈ, ਨਾਲੇ ਤੇਰੇ ਵਿਆਹ 'ਚ ਕੰਮ ਆਊਗੀ ਇਹ।
ਹਾਂ ਦੱਸਤਾ ਭਾਬੀ ਨੇ?
ਹਾਂ ਦੱਸਦੀ ਸੀ ਯਾਰ ਮੈਨੂੰ, ਕਹਿੰਦੀ ਐਂ ਕਰਕੇ ਉਹਦਾ ਰਿਸ਼ਤਾ ਕਰਾਉਣਾ ਛੋਟੀ ਦਾ।
ਕੀ ਕਹਿੰਦੀ? ਹਾਂ
ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਐਂ ਕਰਕੇ ਰਿਸ਼ਤਾ ਤਾਂ ਚੱਲ ਕਰਾ ਦੇ ਕੋਈ ਨਹੀਂ, ਮੈਂ ਕਿਹਾ ਕੱਲ ਨੂੰ ਆਏ ਨਾ ਹੋਵੇ ਵੀ ਸਾਡੇ ਦੋਨੇ ਭਰਾਵਾਂ 'ਚ ਫਰਕ ਪਵਾ ਦੇ ਆ ਕੇ, ਕਿਉਂ ਪੜ੍ਹੀ ਲਿਖੀ ਆ ਹੁਣ ਉਹਦਾ ਸੁਭਾਅ ਹੋਰ ਹੋਊ, ਆਪਾਂ ਹੋਰ ਆ ਯਾਰ, ਖੇਤੀ ਵਾਲੇ ਬੰਦੇ ਆ।
ਹੂੰ ਕਾਹਨੂੰ, ਇਹਦੇ ਨਾਲ ਤਾਂ ਤੇਜ਼ ਲੱਗਦੀ ਆ ਮੈਨੂੰ, ਉਹ ਵਧੀਆ ਹੈਗੀ।
ਤੇਜ਼ ਲੱਗਦੀ ਹੈ ਤਾਂ ਹੀ ਕਹਿਣਾ ਮੈਂ ਭਰਾਵਾ।
ਮੈਂ ਪੜ੍ਹਾਈ ਲਿਖਾਈ ਚ ਕਹਿਣਾ, ਇਹਨਾਂ ਦਾ ਹੁਸ਼ਿਆਰ ਆ ਉਹ।
ਉਹ ਯਾਰ ਉਹਦੇ ਨਾਲ ਤਾਂ ਹੁਸ਼ਿਆਰ ਆ ਗਈ। ਗੱਲ ਪਤਾ ਕੀ ਹੈ, ਇਹ ਤਾਂ ਹੁਣ ਇੱਕ ਆ, ਇਹਨੂੰ 100 ਝੇਪ ਆਪਣੀ, ਜਦੋਂ ਦੋ ਹੋ ਗਈਆਂ ਨਾ ਫਿਰ ਦਵਾਲ ਨਹੀਂ ਹੁੰਦੀਆਂ ਹੁੰਦੀਆਂ ਜਿੱਥੇ ਦੋ ਸਗੀਆਂ ਭੈਣਾਂ ਹੋ ਜਾਣ।
ਹੂੰ ਫਿਰ ਵਿਆਹ ਤਾਂ ਹੁਣ ਕਰਾਉਣਾ ਹੀ ਪਊਗਾ, ਹੁਣ ਜਿਹੜੀ ਸੋਹਣੀ ਲੱਗਦੀ ਆ ਉਹਨਾਂ ਕਰਾ ਲੈਣੇ ਆ, ਜ਼ਰੂਰੀ ਤਾਂ ਨਹੀਂ।
ਉਹ ਯਾਰ ਮੈਂ ਤੈਨੂੰ ਐਂ ਕਹਿਣਾ, ਮੈਂ ਉਹਨੂੰ ਵੀ ਕਹੀ ਸੀ ਗੱਲ, ਦੇਖ ਲਾ ਇਹ ਉਮਰ ਹੁੰਦੀ ਐ ਐਸੀ, ਮੈਂ ਵੀ ਟੱਪ ਕੇ ਗਿਆ ਇੱਥੋਂ, ਵੀ ਜੇ ਤੇਰੀ ਕੋਈ ਗੱਲਬਾਤ ਆ ਤਾਂ ਦੱਸ ਦੇ, ਤੇਰੀ ਤਾਂ ਮੈਂ ਹਾਮੀ ਭਰਤੀ ਹੂੰ ਉਹਦੇ ਕੋਲੇ।
ਹਾਂ ਹਾਂ ਉਹ ਲੈ ਬਾਈ ਯਾਰ, ਤੈਨੂੰ ਨਾ ਪਤਾ ਹੋਊਗਾ ਜੇ ਮੇਰੀ ਆਪਣੇ ਜਿਹੜਾ ਕੋਈ ਓਲਾ ਹੈਗਾ ਹੈ, ਜੇ ਕੋਈ ਗੱਲਬਾਤ ਹੋਊਗੀ ਤਾਂ ਤੈਨੂੰ ਨਾ ਦੱਸੂਗਾ ਮੈਂ।
ਉਹ ਮੈਨੂੰ ਤਾਂ ਦੱਸੇਗਾ, ਮੈਂ ਉਹਨੂੰ ਵੀ ਕਿਹਾ ਸੀ, ਮੈਂ ਕੁੜੀ ਨਾਲ ਇੱਕ ਵਾਰੀ ਤੂੰ ਬਹਿ ਕੇ ਠੰਡੇ ਪਤੇ ਨਾਲ ਗੱਲ ਕਰੀ, ਪੜ੍ਹੇ ਲਿਖੇ ਜਵਾਕਾਂ ਦਾ ਦਿਮਾਗ ਹੋਰ ਹੁੰਦਾ ਯਾਰ, ਆਪਣਾ ਹੋਰ ਆ, ਪਤਾ ਕੁੱਤੇ ਕੁੱਟਾਂਗੇ, ਪਸ਼ੂਆਂ 'ਚ ਬੜੇ ਫਿਰਦੇ ਆ।
ਉਹ ਨਹੀਂ ਨਹੀਂ ਬਈ, ਜਦੋਂ ਤੇਰਾ ਵਿਆਹ ਹੋਇਆ ਸੀਗਾ ਰੀਬਨ ਕੱਟਣ ਵਾਲੇ ਮੈਂ ਦੇਖਿਆ ਸੀ ਉਹਦੇ ਵੱਲ, ਉਹ ਲੱਗਦੀ ਨਹੀਂ ਮੈਨੂੰ ਵੀ ਇਹ ਜੀ ਹੈ, ਵਧੀਆ ਹੈਗੀ ਕੁੜੀ।
ਯਾਰ ਹਰੇਕ ਦੇ ਨਾ ਦੋ ਚਿਹਰੇ ਹੁੰਦੇ ਆ, ਜਿਹੜਾ ਕੁਛ ਲੱਗਦਾ ਨਹੀਂ ਹੁੰਦਾ ਉਹ ਹੋ ਜਾਂਦਾ ਹੁੰਦਾ ਭਰਾਵਾ।
ਫਿਰ ਹੁਣ ਕੀ ਕਰੀਏ, ਗੱਲ ਕਰੀ ਤਾਂ ਪਤਾ ਲੱਗੂਗਾ, ਗੱਲ ਛੇੜੋਗੇ ਤਾਂ ਫਿਰ ਪਤਾ ਲੱਗੂ, ਫਿਰ ਆਪਾਂ ਹੋਰ ਪਾਸੇ ਦੇਖ ਲਾਂਗੇ। ਕਿਹੜਾ ਹੁਣ ਜਿਹੜੀ ਆਪਣੇ ਕੋਲੇ ਹੈਗੀ ਹੈ ਕੁੜੀ, ਉਹਦੇ ਬਾਰੇ ਤਾਂ ਗੱਲ ਕਰੀਏ।
ਉਹੀ ਗੱਲ ਕਹੀ ਸੀ ਮੈਂ, ਸਾਡੇ ਨਾਲ ਹੈਗਾ ਨਰਮ ਥੋੜਾ ਜਿਹਾ, ਮੈਂ ਕਿਹਾ ਜੇ ਤੇਜ਼ ਆ ਗਈ ਕੱਲ ਨੂੰ ਉਹੀ ਦਵੱਲਾ ਦਵੱਲੀ ਕਰੀ ਜਾਵੇ ਉਹਦੀ, ਉਹਦਾ ਫਾਇਦਾ ਨਹੀਂ।
ਹਾਂ
ਮੈਂ ਕਿਹਾ ਹੈਂ
ਨਾ ਕੋਈ ਨਹੀਂ, ਜੇ ਪੜ੍ਹਾਉਣ ਲਿਖਾਉਣ ਨੂੰ ਕਹੂਗੀ ਵੀ ਮੈਂ ਪੜ੍ਹਨਾ ਅੱਗੇ, ਤਾਂ ਉਹ ਜੀ ਪੜ੍ਹਾਈ ਕਰਵਾ ਦਾਂਗੇ, ਆਪਾਂ ਨੂੰ ਕਿਹੜਾ ਕੰਮ ਦੀ ਕੋਈ ਬਾਹਲੀ ਉਹ ਆ ਗਈ, ਕੰਮ ਆਪੇ ਕਰੀ ਜਾਇਆ ਕਰੂਗੀ ਭਾਬੀ।
ਉਹ ਯਾਰ ਪੜ੍ਹਾ ਤਾਂ ਦੇਵਾਂਗੇ, ਗੱਲ ਕੰਮ ਦੀ ਨਹੀਂ ਹੁੰਦੀ, ਗੱਲ ਹੁੰਦੀ ਹੈ ਮਿਲਣ ਵਰਤਨ ਦੀ, ਮਾਂ ਪਿਓ ਨੂੰ ਆਪਦਾ ਸਮਝਣ ਵਾਲੀ, ਰਿਸ਼ਤੇਦਾਰ ਆਏ ਤੋਂ ਕੋਈ ਮੱਥੇ 'ਚ ਵੱਟ ਨਾ ਪਾਵੇ, ਇਹੋ ਜੀ ਬੁੜੀ ਘਰ ਬਣਦੀ ਹੁੰਦੀ ਆ ਭਰਾਵਾ।
ਹਾਂ ਹਾਂ ਜਦੋਂ ਆਪਾਂ ਉਹਨਾਂ ਦੇ ਉੱਥੇ ਜਾਂਦੇ ਆ ਹੈ ਭਾਬੀ ਨਾਲ ਤੂੰ ਜਾਣਾ ਉੱਥੇ, ਤੇਰੇ ਮੱਥੇ ਵੱਟ ਪਾਇਆ ਦੇਖਿਆ ਕਦੇ ਉਹਦੇ? ਉਹ ਇਹੋ ਜਿਹੀ ਤਾਂ ਹੈ ਨਹੀਂ ਉਹ ਬਾਈ ਯਾਰ, ਕਿਹੋ ਜਿਹੀਆਂ ਗੱਲਾਂ ਕਰਦਾ।
ਉਹ ਯਾਰ ਮੈਂ ਤਾਂ ਪ੍ਰਾਹੁਣਾ ਧਰਾਉਣਾ, ਉਹ ਤਾਂ ਉਹਦੀ ਭੈਣ ਜਾਂਦੀ ਆ, ਕੱਲ ਨੂੰ ਆਪਣੇ ਇੱਧਰਲੇ ਰਿਸ਼ਤੇਦਾਰ ਆਉਣਗੇ, ਕਲੇਸ਼ ਪਾਈ ਜਾਵੇ, ਕੁੜੀਆਂ ਆਉਣਗੀਆਂ, ਕਿੰਨਾ ਫਰਕ ਪੈ ਜੂ।
ਕਿਤੇ ਦੂਜੇ ਦਿਨ ਹੀ ਕਹਦੇ ਤੈਨੂੰ ਅੱਡ ਹੋ ਜਾ।
ਤਾਂ ਹੁਣ
ਮੈਂ ਫਿਰ ਉਹਨੂੰ ਸਾਰੀਆਂ ਗੱਲਾਂ ਕਹਿ ਤੀਆਂ, ਮੈਂ ਕਿਹਾ ਇਹੋ ਜਿਹਾ ਕੁਛ ਨਾ ਹੋਵੇ, ਰਿਸ਼ਤਾ ਅਸੀਂ ਲੈ ਲਾਂਗੇ।
ਭਾਬੀ ਕਹਿੰਦੀ ਫਿਰ
ਕਹਿੰਦੀ ਇਹੋ ਜਿਹੀ ਗੱਲ ਹੀ ਨਹੀਂ, ਕਹਿੰਦੀ ਮੈਂ ਹੈਗੀ ਆ ਬਸ ਜਦੋਂ ਬੈਠੀ ਆ।
ਬਸ ਫਿਰ ਜਦੋਂ ਉਹ ਜ਼ਿੰਮੇਵਾਰੀ ਲਈ ਜਾਂਦੀ, ਤੂੰ ਇਧਰੋਂ ਮੇਰੀ ਜ਼ਿੰਮੇਵਾਰੀ ਲੈ ਲੈ, ਬਸ ਫਿਰ ਕਰਾਓ ਕਰੇਵਾ।
ਕਰੇਵਾ ਤਾਂ ਕਰਾ ਦਾਂਗੇ, ਕਿਤੇ ਦੋਨੇ ਨੇ ਨਾ ਭੱਜ ਜਾਣ ਇੱਥੋਂ, ਦੋਨੇ ਉਂਗਲਾਂ ਮਚਾਈ ਜਾਈਏ ਗਰਮੀ 'ਚ ਰੋਟੀਆਂ ਤੇ।
ਉਹ ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ ਹੁੰਦੀ, ਤੂੰ ਬੇਬੇ ਨਾਲ ਕਰ ਲਈ ਗੱਲ, ਮੈਨੂੰ ਤਾਂ ਸ਼ਰਮ ਜੀ ਲੱਗਦੀ ਆ ਗਰਮ ਗੱਲ ਕਰਦੇ ਨੂੰ ਯਾਰ।
ਗੱਲ ਯਾਰ ਹੁਣ ਮੈਂ ਪਹਿਲਾਂ ਉਹਦੇ ਨਾਲ ਕਰੀ, ਹੁਣ ਤੇਰੇ ਨਾਲ ਕਰੀ ਗੱਲ। ਤੁਸੀਂ ਪਹਿਲਾਂ ਕਰੀ ਤਾਂ ਬੈਠੇ, ਮੈਨੂੰ ਤਾਂ ਬਾਅਦ 'ਚ ਦੱਸਿਆ।
ਯਾਰ ਭਾਬੀ ਨਾਲ ਤਾਂ ਮੈਂ ਗੱਲ ਕਰ ਲਈ, ਹੁਣ ਬੇਬੇ ਨੂੰ ਵੀ ਪਤਾ ਹੋਣਾ ਚਾਹੀਦਾ। ਬੇਬੇ ਗੱਲ ਹੋਊਗੀ ਮੇਰੇ ਉੱਤੋਂ ਦੀ ਹੋਏ ਫਿਰਦੇ ਹੋ ਤੁਸੀਂ, ਹੈਂ ਜਮਾਂ ਹੀ ਨਹੀਂ ਘਰੇ ਗੱਲ ਦੱਸਦੇ।
ਉਹ ਪੁੱਛਣਾ ਤਾਂ ਪਊਗਾ।
ਫਿਰ ਗੱਲ ਤਾਂ ਉਹੀ ਮੈਂ ਕਹਿੰਦਾ ਨਾ ਵੀ ਆਪਾਂ ਇੱਕ ਵਾਰੀ ਮਾੜਾ ਮੋਟਾ ਦੱਸ ਦਈਏ, ਦੱਸ ਹੀ ਦਿੰਦੇ ਆ, ਪੁੱਛਣਾ ਤਾਂ ਕੀ ਹੈ ਜਦੋਂ ਗੱਲ ਕਰਨੀ ਕਰਨੀ ਹੈ।
ਨਹੀਂ ਬੇਬੇ ਨਾਲ ਤੂੰ ਗੱਲ ਕਰੀ ਨੀ, ਤੂੰ ਭਾਬੀ ਨਾਲ ਕਰੀ ਆ ਗੱਲ ਹੀ ਨਾ ਆਪਦੀ ਨਾਲ।
ਭਾਬੀ ਨੂੰ ਤਾਂ ਯਾਰ ਮੈਂ ਸਵੇਰੇ ਰੋਟੀ ਮੈਂ ਮੰਗੀ ਸੀ ਉਹ ਤੋਂ, ਮੈਨੂੰ ਕਹਿੰਦੀ ਬੇਬੇ ਤੋਂ ਮੰਗ ਲਾ ਰੋਟੀ।
ਹੂੰ ਹੂੰ
ਮੈਂ ਕਿਹਾ ਬੇਬੇ ਤੋਂ ਕਾਹਤੋਂ ਮੰਗੂਆ ਵੀ ਮੇਰੀ ਭਾਬੀ ਹੈਗੀ ਜੇ ਤੂੰ ਖਵਾ ਦੇ ਰੋਟੀ।
ਹੂੰ
ਉਹ ਮੈਨੂੰ ਚੌੜ ਚ ਕਹਿੰਦੀ ਤੂੰ ਕਿਤੇ ਲਿਆ ਫਿਰ ਰੋਟੀ ਬਣਾਉਣ ਲਈ ਲਿਆ, ਉਹ ਤੈਨੂੰ ਫੜਾ ਦਿਆ ਕਰੂਗੀ।
ਹੂੰ
ਹੈਂ ਫਿਰ ਮੈਂ ਕਹਤਾ ਵੀ ਆਪਦੀ ਭੈਣ ਦਾ ਕਰਾ ਦੇ, ਮੈਂ ਵੀ ਹਾਸੀ ਚ ਫਿਰ ਕਹਿਤਾ, ਕਹੀ ਸਕਦਾ ਜੋ ਥਾਂ ਸਿਰ ਲੱਗਦੀ ਆ।
ਹੂੰ ਹੂੰ ਤੇਰੇ ਲੋਟ ਆ ਗਿਆ ਕੰਮ ਉਦੋਂ ਬੋਲਣ ਸੱਟ ਮਾਰ ਗਿਆ ਨਾ।
ਬਸ ਫਿਰ ਉਹ ਮੰਨ ਗਈ, ਕਹਿੰਦੀ ਕੋਈ ਗੱਲ, ਉਦੋਂ ਕਹਿੰਦੀ ਠੀਕ ਆ, ਫਿਰ ਕਹਿੰਦੀ ਮੈਂ ਕਰਾ ਦਿੰਦੀ ਆ ਗੱਲ।
ਹਾਂ
ਉਹ ਤਾਂ ਹੁਣ ਮੈਂ ਤੇਰੇ ਕੋਲ ਤਾਂ ਗੱਲ ਕਰਦਾ ਵੀ ਤੇਰੇ ਕੋਲ ਗੱਲ ਕਰੀ ਹੋਊਗੀ ਕੋਈ, ਹਾਂ ਵੀ ਮੈਨੂੰ ਦੱਸ ਦੇ ਕੋਈ ਮਾੜਾ ਮੋਟਾ ਮੇਰੇ ਵਾਲੇ ਪੱਖ 'ਚ ਹੈਗੀ ਆ ਭਾਬੀ ਕਿ ਹੈ ਨਹੀਂ।
ਮੈਂ ਤੈਨੂੰ ਦੱਸੀ ਤਾਂ ਜਾਂਦਾ ਵੀ ਮੈਂ ਤੈਨੂੰ ਆਹ ਸ਼ਰਤਾਂ ਰੱਖੀਆਂ ਵੀ ਆਹ ਕੁਛ ਨਾ ਹੋਵੇ।
ਹੂੰ
ਉਹ ਕਹਿੰਦੀ ਰਿਸ਼ਤਾ ਤਾਂ ਮੈਂ ਕਰਾ ਦੂੰਗੀ ਕਾਸ਼ ਨੂੰ।
ਬਸ ਠੀਕ ਆ।
ਮੈਂ ਕਿਹਾ ਬਾ ਵਧੀਆ, ਫਿਰ ਕੱਲ ਨੂੰ ਲਾਂਭੇ ਵਾਲੀ ਗੱਲ ਨਾ ਹੋ ਜੇ। ਮੈਂ ਕਿਹਾ
ਲਾਂਬੇ ਵਾਲੀ ਆਪਣੇ ਵਾਲੇ ਪਾਸੇ ਤਾਂ ਨਹੀਂ ਹੁੰਦੀ, ਉਹਦੇ ਵਾਲੇ ਪਾਸੇ ਭਾਵੇਂ ਹੋ ਜੇ, ਫਿਰ ਕੋਈ ਗੱਲ ਉਹ ਦੇਖੀ ਜਾਊਗੀ ਫਿਰ ਜੇ ਆਪਣੇ ਕਰਮਾਂ ਪੂਰੀ ਬਾਹਲੀ ਸੋਹਣੀ ਲੱਗਦੀ ਆ।
ਤੈਨੂੰ ਜੱਚਦੀ ਆ ਪੂਰੀ ਉਹ?
ਮੈਂ ਤਾਂ ਉਦੋਂ ਮੈਂ ਬਥੇਰੇ ਵਿਆਹ ਦੇ ਵਿੱਚ ਹੀ ਮੈਂ ਕਿਹਾ ਜਦੋਂ ਉਹ ਕਹਿੰਦੇ ਸੀਗੇ ਵੀ 5100 ਨਹੀਂ 51,000 ਲਵਾਂਗੇ ਐਂ ਫਲਾਣਾ ਧਮਕਾ ਹਨਾ, ਉਦੋਂ ਮੈਂ ਬਥੇਰੇ ਕਮੈਂਟ ਸਿੱਟੇ ਵਿੱਚ ਦੀ, ਤੂੰ ਨਹੀਂ ਸਮਝਿਆ, ਉਦੋਂ ਤੇਰਾ ਤਾਂ ਧਿਆਨ ਉਧਰ ਸੀਗਾ ਭਾਬੀ ਵੱਲ ਨੂੰ, ਇਹਨੂੰ ਲੈ ਕੇ ਜਾਈਏ ਕਿਹੜਾ ਸ਼ੀਸ਼ੇ 'ਚ।
ਹੈਂ ਹੂੰ ਮੈਨੂੰ ਤਾਂ ਐਂ ਸੀ ਉਹਨੂੰ ਲੈ ਜਾ ਜਿਹੜੇ ਲੈਣ ਆਏ ਆ, ਕਿਤੇ ਹੋਰ ਮੇਰੇ ਸਾਲਾ ਲੱਤ ਚੱਕ ਜਾਣ ਕਿਤੇ।
ਨਾ ਮੈਂ ਤਾਂ ਕਹਿਦਾ ਸੀ, ਮੈਂ ਕਿਹਾ ਇੱਕ ਦੀ ਥਾਂ ਤੇ ਦੋ ਲੈ ਜਾਂਗੇ ਮੌਕੇ ਤੇ, ਮੈਂ ਤਾਂ ਕਮੈਂਟ ਸਿੱਟਤਾ ਸੀ।
ਹਟਦਾ ਨਹੀਂ ਨਾ ਤੂੰ।
<laughs> ਤੂੰ ਹੁਣ ਗੱਲ ਕਰ, ਹੁਣ ਤਾਂ ਫਿਰ ਲੈ ਕੇ ਆਵਾਂਗੇ।
ਚੱਲ ਉਹ ਤਾਂ ਉਹ ਚੱਲ ਲਿਆ ਤਾਂ ਆਵਾਂਗੇ, ਕੋਈ ਨਹੀਂ, ਇਹ ਬਾਹਲੀ ਕਾਹਲੀ ਦੇ ਫੈਸਲੇ ਨਹੀਂ ਹੁੰਦੇ, ਆਰਾਮ ਨਾਲ ਚੱਲਾਂਗੇ।
ਹੂੰ
ਅਗਲਾ ਮੁੜ ਕੇ ਸਿਰ ਚੜ ਜੂਗਾ ਵੀ ਆਪਣੇ ਜੋਗੀ ਇਹ
ਇਹ ਵੀ ਗੱਲ ਠੀਕ ਆ। ਚੱਲ ਠੀਕ ਆ ਫਿਰ, ਕੋਈ ਨਹੀਂ, ਮੈਂ ਕਰਦਾ ਗੱਡੀ ਸਾਫ।
ਗੱਲ ਹੋ ਗਈ, ਐਵੇਂ ਘਬਰਾਈ ਨਾ। ਉਹ ਕਹਿੰਦੀ ਬਸ ਠੀਕ ਆ, ਕਹਿੰਦੀ ਕਰਾ ਦੂੰਗੀ ਮੈਂ ਗੱਲ, ਕਹਿੰਦੀ ਕਰ ਲੈਣੀ ਆ ਉਹ ਤਾਂ।
ਹੈ ਫਿਰ ਤੂੰ ਤਾਂ ਦੋ ਪਾਸੇ ਗੱਲ ਕਰ ਦਿੰਦਾ ਯਾਰ, ਕਦੇ ਹੌਸਲਾ ਦੇ ਨਾ, ਕਦੇ ਜਿਉਂ ਚੜੀਆ ਕਦੇ ਮਾਰ।
ਹਾਂ ਹੌਸਲਾ ਨਹੀਂ, ਮੈਂ ਤੈਨੂੰ ਦੱਸਦਾ ਸਾਰਾ ਕੁਝ, ਫਿਊਚਰ ਦੱਸ ਰਿਹਾ ਤੇਰਾ ਵੀ ਐਂ ਹੋ ਜਾਂਦਾ ਹੁੰਦਾ।
ਹਾਂ ਤਾਂ ਕੋਈ ਨਹੀਂ, ਫਿਰ ਜਿਹੜਾ ਕੁਛ ਹੋਊਗਾ ਦੇਖੀ ਜਾਊ, ਜਿਹੇ ਜੇ ਮੇਰੇ ਕਰਮ ਹੋਏ ਯਾਰ।
ਹਾਂ
ਹੈਂ ਉਹ ਜਿਹਾ ਫਿਰ ਉਹ ਮੈਂ ਤਿਆਰ ਕਰਾ ਲਾਂ ਬੱਗੀ ਨੂੰ, ਇਹਨੂੰ ਫੁੱਲ ਲਾ ਕੇ ਲਿਆਵਾਂਗੇ।
ਇਹਨੂੰ ਤਾਂ ਕੀ ਮੇਰੇ ਸਾਲਾ ਤਿਆਰ ਕਰਾਏਗਾ, ਉਹਦਾ ਹੋਰ ਲਵਾਂਗੇ, ਥਾਰ ਲਵਾਂਗੇ।
ਬਸ ਠੀਕ ਆ, ਫਿਰ ਉਹਤੇ ਫੁੱਲ ਲਵਾ ਲਾਂਗੇ, ਮੂਸੇ ਵਾਲੇ ਵਾਂਗੂ ਕਰਾਂਗੇ ਫਿਰ, ਕਾਲੇ ਕੱਪੜਿਆਂ 'ਚ ਵਿਆਹ ਹੋਊਗਾ ਮੇਰਾ ਤਾਂ।
ਹਾਂ ਕਾਲੀ ਦੁਨੀਆ ਦਾ ਪ੍ਰਧਾਨ ਬਣਨ ਨੂੰ ਫਿਰ ਤੈਨੂੰ।
ਹੂੰ ਕਾਲੀ ਦੁਨੀਆ ਦਾ ਪ੍ਰਧਾਨ ਬਣੂਗਾ ਫਿਰ ਮੈਂ। ਹੈਂ ਦੇਖਦਾ ਹੁਣ ਅੱਜ ਮੈਂ ਇੱਕ ਉਹ ਵੀਡੀਓ ਹੀ ਦੇਖੀ ਜਾਂਦਾ ਸੀਗਾ ਫੋਨ ਤੇ, ਤੂੰ ਤਾਂ ਨਹੀਂ ਦੇਖੀ, ਤੇਰੇ ਫੋਨ 'ਚ ਵੀ ਆਈ ਹੋਊਗੀ ਉਹੀ।
ਚੱਲ ਕੋਈ ਨਹੀਂ। ਕਿਹੜੀ?
ਓਏ ਹੋਏ ਓਏ ਹੋਏ
ਉਹਦਾ ਨਵਾਂ ਕਲਾਕਾਰ ਜਾਏ ਵੱਡੇ ਵੱਡੇ ਵਾਲਾਂ ਜਿਹੜਾ,
ਉਹ ਯਾਰ ਉਹ ਦੇਖ ਲੈ ਯਾਰ, ਉਹਨਾਂ ਨੇ ਜਮਾਂ ਹੀ ਜਲੂਸ ਕੱਢਤਾ ਨਾ।
ਉਹਦਾ ਖੜਾ ਲਵਾ ਦਾਂਗੇ ਤੇਰੇ ਵਿਆਹ 'ਚ।
ਨਹੀਂ ਨਹੀਂ ਬਈ ਮਖੌਲ ਨਹੀਂ ਕਰਨਾ, ਖੜਾ ਤਾਂ ਆਪਾਂ ਚੰਗੇ ਕਲਾਕਾਰ ਦਾ ਹੀ ਲਵਾਵਾਂਗੇ, ਉਹਦਾ ਯਾਰ ਸਮਝ ਤਾਂ ਦਿੰਦਾ ਨਹੀਂ ਯਾਰ, ਵਧੋ ਵਧੀ ਵਧੋ ਵਧੀ,
ਹੈਂ ਹਾਂ ਫਿਰ ਵਧੋ ਵਧੀ ਹੋ ਜਾਂਗੇ ਵਿਆਹ 'ਚ ਆਪ ਹੀ।
ਉਹ ਤਾਂ ਹੋਣਾ ਹੀ ਪਊਗਾ।
ਓਏ ਉਹ ਤਾਂ ਗੱਲ ਠੀਕ ਆ, ਨਾਲੇ ਐਂ ਕਹਿੰਦਾ ਜਾਂ ਸੋਨੂ ਸੀਤੋ ਵਾਲੇ ਦਾ ਲਵਾ ਦਾਂਗੇ ਯਾਰ, ਉਹ ਵੀ ਮੁੰਡਾ ਵਧੀਆ ਕਲਾਕਾਰ ਆ, ਉਹ ਗਾਣਾ ਲਵਾ ਦਾਂਗੇ ਉਹਦਾ, ਗਲੀ ਤੇਰੀ ਚ ਘੇਰ ਲਾ ਸਰਪੈਂਡਰ ਯਾਰਾਂ ਦਾ।
ਉਹਦਾ ਤਾਂ ਮੈਂ ਫੈਨ ਆ ਨੂੰ ਸਰਪੈਂਡਰ ਨਹੀਂ, ਫਿਰ ਤਾਂ ਆਪਣੀ ਥਾਰ ਘਿਰੂਗੀ ਯਾਰ।
ਤੇ ਜਾਂ ਜਰਗਾਜੂਰੀ ਵਰਗਿਆਂ ਨੂੰ ਸੱਦ ਲਾਂਗੇ ਆਪਾਂ।
ਸਾਰੇ ਆਉਣਗੇ ਫਿਰ ਤਾਂ, ਸਾਰੇ ਆਉਣਗੇ, ਜਰਗਾਜ ਜਰਗੂਜ ਹੋਣੀ ਸਾਰੇ ਆਉਣਗੇ।
ਹਾਂ ਬਸ। ਹੂੰ ਉਹ ਗਾਣਾ ਤਾਂ ਲਵਾਉਣਾ ਹੀ ਲਵਾਉਣਾ, ਗਲੀ ਤੇਰੀ ਵਿੱਚ ਘੇਰ ਲਿਆ ਸਰਪੈਂਟਰ ਯਾਰਾਂ ਤੇ, ਜਾਂ ਉਹ ਦੀਦੀ ਤੇਰਾ ਦੇਵਰ ਦੀਵਾਨਾ ਹਾਏ ਹਾਏ ਰਾਮ, ਚਿੜੀਆਂ ਕੋ ਡਾਲ ਵੀ ਦੇਵੇ ਦਾਣਾ ਤੇ ਤੁਹਾਡੇ ਨਾਲ ਵੀ ਤਾਂ ਹੈਗੇ ਨੇ ਸਰ।
ਹਾਏ ਹਾਏ ਰਾਮ ਚਿੜੀਓ ਕੋ ਡਾਲ ਦਾਣਾ। ਯਾਰ ਮੈਂ ਹੈਗੇ ਆ ਨਹੀਂ ਰਹਿੰਦੇ ਆ ਨਹੀਂ ਸਾਰਾ ਕੁਝ ਮੈਂ।
ਹਾਂ, ਉਵੇਂ ਕਰਾਂਗੇ। ਚੱਲ ਚੰਗਾ ਓਏ, ਤੂੰ ਤਾਂ ਗੱਲੀ ਲਾ ਲਿਆ ਮੈਨੂੰ ਯਾਰ।
ਹੈਂ, ਮੈਂ ਵੀ ਕਹੂੰ ਨਾ, ਮੈਂ ਵੀ ਕਹੂੰਗਾ ਫਿਰ ਉਹਨੂੰ, ਮੈਂ ਭਾਬੀ ਨੂੰ ਕਹਿ ਦੂੰਗਾ ਹੈ।
ਹਾਂ, ਜਾਂ ਉਹ ਲਾ ਦਿਆਂਗੇ, ਬੁਲਟ ਵੀ ਤਾਂ ਰੱਖਿਆ ਤੇਰੇ ਪਟਾਕੇ ਪਾਉਣ ਨੂੰ।
ਫੋਨ ਕਿਹਦਾ ਆਈ ਜਾਂਦਾ ਹੈ? ਲੈ, ਅਮਨ ਦਾ ਫੋਨ ਹੈ। ਕੱਟ ਵੀ ਦਿੱਤਾ ਹੁਣ ਕਮਲੀ ਨੇ, ਪਹਿਲਾਂ ਲਾ ਲਿਆ ਸੀ। ਚੱਲ ਦੁਬਾਰੇ ਆ ਜਾਊਗਾ। ਮਨਿੰਦਰ ਪਤਾ ਨਹੀਂ ਅੰਦਰ ਕੀ ਕਰੀ ਜਾਂਦੀ ਹੈ। ਮੈਂ ਹੀ ਨਾ ਲਾ ਕੇ ਪੁੱਛਾਂ ਉਹਨੂੰ ਜੇ ਕੀ ਹੈ, ਕੀ ਗੱਲ ਕਹਿੰਦੀ ਹੈ।
Hello.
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 ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਨਾ ਪਹਿਲਾਂ ਫੋਨ ਲਾ ਲਿਆ, ਫਿਰ ਕੱਟ ਵੀ ਦਿੱਤਾ।
ਪਤਾ ਨਹੀਂ ਨੈਟਵਰਕ ਪ੍ਰੋਬਲਮ ਹੈ ਉਹਦੀ, ਕੱਟਿਆ ਜਾਂਦਾ ਹੈਗਾ। ਹੁਣ ਮਸਾਂ ਲੱਗਿਆ ਦੋ ਤਿੰਨ ਵਾਰਾਂ ਚ।
ਅੱਛਾ, ਹੋਰ ਦੱਸ ਪੁੱਤ।
ਹੋਰ ਠੀਕ ਹੈ, ਵਧੀਆ। ਤੁਸੀਂ ਠੀਕ ਹੋ ਸਾਰੇ?
ਹੋਰ? ਹਾਂ, ਮੈਂ ਤਾਂ ਠੀਕ ਹੈ, ਇੱਥੇ ਸਾਰੇ ਠੀਕ ਨੇ?
ਹਾਂ ਹਾਂ, ਇੱਥੇ ਤਾਂ ਠੀਕ ਹੈ, ਵਧੀਆ।
ਹੋਰ ਦੱਸ, ਤੇਰੀ ਸੱਸ ਠੀਕ ਹੈ?
ਹਾਂ, ਸਾਰੇ ਠੀਕ ਠਾਕ, ਵਧੀਆ।
ਚੱਲ ਪੁੱਤ ਵਧੀਆ। ਗੇੜਾ ਮਾਰਜੀ, ਹੁਣ ਤਾਂ ਵਿਹਲੇ ਹੋ ਗਏ ਹੋਵੋਗੇ।
ਲੈ ਹਾਂ, ਆਵਾਂਗੇ, ਅਸੀਂ ਸਲਾਹ ਜੀ ਕਰੀ ਜਾਂਦੇ ਸੀ। ਤੇ ਮੈਂ ਮਾਂ ਤੁਹਾਡੇ ਨਾਲ ਗੱਲ ਕਰਨੀ ਸੀ।
ਅੱਛਾ। ਹਾਂ ਪੁੱਤ, ਦੱਸ ਕੀ ਗੱਲ ਕਰਨੀ ਸੀ?
ਬੇਬੇ ਹੋਰੇ ਹੁਣ ਕਹਿੰਦੇ ਰਿਸ਼ਤਾ ਲੈ ਕੇ ਆ ਲੈ ਤੇਰੀ ਭੈਣ ਦਾ ਲਾਡੀ ਵਾਸਤੇ।
ਅੱਛਾ ਪੁੱਤ।
ਹੋਰ ਬਾਹਲੀ ਕਾਹਲੀ ਕਰਦੇ ਨੇ ਇਹ ਤਾਂ।
ਨਹੀਂ ਚੱਲ ਪੁੱਤ, ਆਹ ਤਾਂ ਬਾਹਲਾ ਵਧੀਆ ਕਰਿਆ। ਮੈਂ ਤਾਂ ਆਪ ਅੱਗੇ ਸੋਚਦੀ ਸੀ ਵੀ ਚੱਲ ਜੇ ਦੋਨੇ ਭੈਣਾਂ ਤੁਸੀਂ ਇੱਕ ਥਾਂ ਹੋ ਜਾਓ, ਨਾਲੇ ਮੈਨੂੰ ਸੌਖਾ ਹੋ ਜਾਊਗਾ। ਚੱਲ ਇੱਕ ਜਣੇ ਨੂੰ ਮਿਲਣ ਜਾਂਦੇ ਆ, ਦੋਨਾਂ ਨੂੰ ਮਿਲਿਆ ਜਾਇਆ ਕਰੂਗਾ।
ਹੋਰ ਐਂ ਤਾਂ ਚੱਲ ਸੁੱਖ ਹੋ ਜਾਊਗਾ। ਫਿਰ ਮੈਂ ਐਂ ਕਹਿੰਦੀ ਸੀ ਨਾ, ਫਿਰ ਆਪਣੀ ਮਨਿੰਦਰ ਪੜ੍ਹਦੀ ਵੀ ਹੈ ਨਾ ਹਜੇ, ਮੈਂ ਕਿਹਾ ਚੱਲ ਕਾਹਨੂੰ ਪੜ੍ਹਾਈ ਛਡਾਉਣੀ ਆ ਵਿਚਾਰੀ ਦੀ।
ਨਹੀਂ ਚੱਲ ਕੋਈ ਨਾ, ਪੜ੍ਹ ਤਾਂ ਲਈ ਹੁਣ, ਕੁਛ ਨਹੀਂ ਹੁੰਦਾ। ਮੈਂ ਤਾਂ ਹੁਣ ਕਿੱਦਾਂ ਦੀ ਕਹਿੰਦੀ ਸੀ ਵੀ ਚੱਲ ਕੋਈ ਰਿਸ਼ਤਾ ਦੇਖ ਕੇ ਕਰ ਲਈਏ। ਚੱਲ ਆ ਤਾਂ ਤੂੰ ਮੈਂ ਪਹਿਲਾਂ ਹੀ ਗੱਲ ਸੁਣਾਤੀ ਮੈਨੂੰ ਵਧੀਆ।
ਹਾਂ ਚੱਲ ਜੇ ਪੜ੍ਹਨਾ ਵੀ ਹੋਇਆ, ਊਂ ਤਾਂ ਬੇਬੇ ਨੇ ਐਂ ਵੀ ਕਹਿਤਾ ਚੱਲ ਜੇ ਪੜ੍ਹਨਾ ਹੋਇਆ ਆਪਾਂ ਕਿਹੜਾ ਹਟਾਉਣੇ ਆ, ਵੀ ਉਰੇ ਆ ਕੇ ਪੜ੍ਹ ਲੂਗੀ।
ਅੱਛਾ ਪੁੱਤ, ਆਹ ਤਾਂ ਬਾਹਲੀ ਵਧੀਆ ਗੱਲ ਹੈ ਫਿਰ।
ਹੋਰ ਉਹੀ ਤਾਂ ਗੱਲ ਹੈਗੀ। ਤੇ ਮੈਂ ਕਿਹਾ ਚੱਲ ਆਪਾਂ, ਮੈਂ ਕਹਿ ਤਾ ਸੀ ਬੇਬੇ ਨੂੰ, ਕਹਿੰਦੀ ਬਹੁਤ ਖੁਸ਼ ਹੋਈ, ਮੈਂ ਚੱਲ ਮੈਂ ਗੱਲ ਕਰ ਲੂੰਗੀ।
ਅੱਛਾ।
ਹਾਂ।
ਨਹੀਂ ਚੱਲ ਵਧੀਆ।
ਚੱਲ ਦੇਖਦੇ ਆ ਚੱਲ, ਉਹ ਤਾਂ ਵਿਚਾਰੀ ਬੇਬੇ ਦਾ ਸੁਭਾਅ ਤਾਂ ਬਹੁਤ ਵਧੀਆ, ਤੈਨੂੰ ਵੀ ਪਤਾ ਹੈਗਾ ਹੁਣ। ਸੁਭਾਅ ਤਾਂ ਬੇਬੇ ਦਾ ਬਹੁਤ ਨਰਮ ਹੈਗਾ, ਵਧੀਆ ਸੌਖੀ ਰਹੂਗੀ ਨਾਲੇ ਮਨਿੰਦਰ।
ਨਹੀਂ ਐਂ ਤਾਂ ਪੁੱਤ ਮੈਨੂੰ ਸਾਰਾ ਹੀ ਪਤਾ ਹੈ, ਤੇਰੇ ਕੰਨਿਓ ਤਾਂ ਮੈਂ ਇੰਨੀ ਸੌਖੀ ਆ ਨਾ, ਮੈਂ ਤਾਂ ਕਹਿੰਦੀ ਆ ਧੀ ਵਿਆਹ ਕੇ ਮੈਂ ਗੰਗਾ ਨਹਾ ਲਈ ਹੈਂ, ਇੰਨਾ ਮੈਨੂੰ ਤਾਂ ਕਾਸੇ ਕੰਨੀ ਕਿਸੇ ਗੱਲ ਦੀ ਔਖ ਨਹੀਂ ਆਈ ਤੇਰੇ ਕੰਨੀਓ।
ਉਹ ਮੈਨੂੰ ਤਾਂ ਆਪ ਜਮੀ ਫਰਕ ਨਹੀਂ ਲੱਗਦਾ ਹੈਗਾ, ਮੈਨੂੰ ਤਾਂ ਐਂ ਲੱਗਦਾ ਜਿਵੇਂ ਆਪਦੀ ਮਾਂ ਕੋਲ ਹੀ ਬੈਠੀ ਹੋਵਾਂ, ਜਮੀ ਨੀ ਸੱਸ ਤਾਂ ਮੈਨੂੰ ਲੱਗਦੀ ਨੀ ਹੈਗੀ ਇਹ।
ਨਹੀਂ ਹੋਰ ਪੁੱਤ, ਕਹਿੰਦੇ ਹੁੰਦੇ ਜਿਹਦੀ ਧੀ ਸੌਖੀ ਹੈ ਨਾ, ਉਹਦੀ ਕੁੜੀ ਸੌਖੀ ਹੈ। ਹੈਂ,
ਸਹੀ ਗੱਲ ਹੈ, ਸਾਰੇ ਮੇਰਾ ਇੰਨਾ ਮੋਹ ਕਰਦੇ ਨੇ।
ਤਾਂ ਹੀ ਤਾਂ ਹੁਣ ਮੈਂ ਹੀ ਸੋਚਦੀ ਰਹਿੰਦੀ ਸੀ ਵੀ ਚੱਲ ਜੇ ਮਨਿੰਦਰ ਦਾ ਵੀ ਤੇਰੇ ਕੋਲ ਹੀ ਕਰਦਾ, ਚੱਲ ਇੱਕ ਥਾਂ ਹੋ ਜਾਓਗੇ ਦੋਨੇ ਭੈਣਾਂ।
ਚੱਲ ਵਧੀਆ ਹੈ, ਨਾਲੇ ਲਾਡੀ ਨੇ ਵੀ ਫਾਰਮ ਫੁਰਮ ਜੇ ਭਰ ਰੱਖੇ ਨੇ, ਬਹੁਤ ਪੋਸਟਾਂ ਆਈਆਂ ਭਰਦਾ, ਕੀ ਪਤਾ ਨੌਕਰੀ ਮਿਲ ਜੇ। ਹੁਣ ਮਨਿੰਦਰ ਚੱਲ ਪੜ੍ਹੀ ਜਾਊਗੀ, ਕਦੇ ਮਨਿੰਦਰ ਦੀ ਵੀ ਪਰਮਾਤਮਾ ਸੁਣ ਲੂ, ਇਹਨੂੰ ਮਿਲ ਜੂਗੀ ਵਧੀਆ।
ਚੱਲ ਵਧੀਆ ਪੁੱਤ, ਕਹਿੰਦੇ ਹੁੰਦੇ ਜੇ ਮਿਹਨਤ ਕਰਾਂਗੇ ਤਾਂ ਨੌਕਰੀ ਮਿਲੂਗੀ, ਜੇ ਘਰੇ ਹੀ ਬੈਠਾਂਗੇ ਫਿਰ ਨੌਕਰੀਆਂ ਕਿਹੜੀਆਂ ਮਿਲਣੀਆਂ।
ਹੋਰ ਉਹੀ ਤਾਂ ਗੱਲ ਹੈ। ਹੁਣ ਮੈਂ ਲਾਡੀ ਨਾਲ ਵੀ ਗੱਲ ਕਰ ਲਈ ਸੀ ਹੱਸਦੀ ਹੱਸਦੀ ਨੇ।
ਅੱਛਾ।
ਹੋਰ ਉਹ ਵੀ ਕਹਿੰਦਾ ਕਰਾ, ਕਹਿੰਦਾ ਰਿਸ਼ਤਾ ਆਪਦੀ ਭੈਣ ਦਾ, ਉਹ ਤਾਂ ਆਪ ਕਾਹਲਾ ਹੋ ਰਿਹਾ ਹੈਗਾ।
ਅੱਛਾ ਅੱਛਾ।
ਮੈਂ ਕਿਹਾ ਚੱਲ ਇਹਦਾ ਹੀ ਮੂੰਹ ਸੰਭਲ ਕੇ ਕੀ ਕਹਿੰਦਾ ਹੈਗਾ।
ਚੱਲ ਵਧੀਆ ਹੈ। ਹਾਂ ਚੱਲ ਮੈਂ ਕਰਦੀ ਆ ਗੱਲ ਫਿਰ, ਨਾਲੇ ਕਾਲਾ ਆ ਗਿਆ, ਇਹਦੇ ਨਾਲ ਗੱਲ ਕਰਦੀ ਆ, ਨਾਲੇ ਮਨਿੰਦਰ ਨਾਲ ਗੱਲ।
ਗੱਲ ਕਰ ਲੈ।
ਹਾਂ ਚੱਲ ਨਾਲੇ ਮਨਿੰਦਰ ਨੂੰ ਪੁੱਛ ਲਾਂਗੇ ਅਸੀਂ।
ਠੀਕ ਹੈ, ਹਾਂ ਮਨਿੰਦਰ ਨਾਲ ਵੀ ਗੱਲ ਕਰ ਲਿਓ।
ਹਾਂ ਚੰਗਾ ਪੁੱਤ।
ਸਮਝਾ ਦਿਓ ਮਨਿੰਦਰ ਨੂੰ, ਕਦੇ ਵਧੀਆ ਘਰ ਬਾਰ ਆ, ਨਾਲੇ ਤੇਰੀ ਭੈਣ ਦੋਨੇ ਜਾਣੇ ਇੱਕ ਥਾਂ ਹੋ ਜਾਣਗੀਆਂ, ਨਾਲੇ ਸਾਨੂੰ ਜਾਣਾ ਔਖਾ ਸੌਖਾ ਹੈਗਾ।
ਲੈ ਪੁੱਤ, ਉਹਨੂੰ ਸਾਰਾ ਹੀ ਪਤਾ ਹੈ ਵੀ ਵਧੀਆ ਘਰ-ਬਾਰ ਹੈ, ਉਹਨੂੰ ਕਿਹੜਾ ਪਤਾ ਨਹੀਂ।
ਹਾਂ ਹਾਂ।
ਚੱਲ ਚੰਗਾ ਪੁੱਤ।
ਚੰਗਾ ਮੰਮੀ।
ਠੀਕ ਹੈ।
ਫੋਨ ਤਾਂ ਬੇਬੇ 5 ਮਿੰਟ ਨਹੀਂ ਵਿਹਲਾ ਰਹਿਣ ਦਿੰਦੀ ਹਨਾ। ਮੈਂ ਕਾਹਦਾ ਭੁੱਲ ਗਿਆ, ਨਾਲ ਦੀ ਨਾਲ ਪਤਾ ਨਹੀਂ ਕਿਹਨੂੰ ਲਾਈ ਬੈਠੀ ਆ।
ਵੇ ਪੁੱਤ, ਕਿਹਨੂੰ ਕਿਹਨੂੰ ਲਾਉਣਾ ਹੈ? ਆਪਣੀ ਅਮਨ ਦਾ ਫੋਨ ਸੀ।
ਅੱਛਾ, ਭੈਣ ਦਾ ਫੋਨ ਆਇਆ ਸੀ।
ਹਾਂ, ਉਹਨੇ ਕੀਤਾ ਸੀ।
ਅੱਛਾ, ਕੀ ਕਹਿੰਦੀ ਆ, ਠੀਕ ਆ?
ਤੇ ਵੀ ਠੀਕ ਠਾਕ ਤਾਂ ਹੈਗੀ। ਇੱਕ ਗੱਲ ਮੈਂ ਤੈਨੂੰ ਹੋਰ ਦੱਸਦੀ ਆ, ਆਪਣੀ ਮਨਿੰਦਰ ਦਾ ਰਿਸ਼ਤਾ ਮੰਗਦੇ ਨੇ ਉਹ।
ਹੂੰ। ਉਹਨੂੰ ਛੋਟੇ ਨੂੰ, ਬਾਈ ਦੇ ਭਾਈ ਨੂੰ?
ਹਾਂ, ਲਾਡੀ ਨੂੰ।
ਅੱਛਾ, ਚੱਲ ਵਧੀਆ ਫਿਰ ਤਾਂ।
ਤੇ ਕਹਿੰਦੀ ਉਹ ਵੀ ਫਾਰਮ ਜੇ ਭਰੀ ਜਾਂਦਾ ਨੌਕਰੀ ਨੂਕਰੀ ਦੇ।
ਹਾਂ, ਲੱਗ ਜੂਗਾ ਹੈ, ਬਾਕੀ ਸਰੀਰ ਸਰੂਰ ਹੈਗਾ ਉਹਦਾ ਵਧੀਆ, ਕਿਤੇ ਨਾ ਕਿਤੇ ਅੜਕ ਜੂ।
ਤੇ ਇੱਕ ਗੱਲ ਹੋਰ ਵੀ ਕਹੀ ਉਹਨਾਂ ਨੇ ਵੀ ਜੇ ਆਪਣੀ ਮਨਿੰਦਰ ਨੇ ਅੱਗੇ ਪੜ੍ਹਨਾ ਤੇ ਪੜ੍ਹਾ ਵੀ ਦੇਣਗੇ ਉਹ।
ਉਹ ਚੱਲ ਇਹ ਵੀ ਗੱਲ ਵਧੀਆ ਬੇਬੇ, ਦੋਨੇ ਭੈਣਾਂ ਟਾਈਮ ਪਾਸ ਕਰੀ ਜਾਣਗੀਆਂ। ਇਹ ਤੋਂ ਇੰਨਾ ਕੰਮ ਧੰਦਾ ਨਹੀਂ ਹੁੰਦਾ ਹੈ, ਪਹਿਲੇ ਦਿਨੋਂ ਇਹ ਪੜ੍ਹਾਈ ਲਿਖਾਈ 'ਚ ਜ਼ਿਆਦੇ ਰਹੀ ਆ, ਚਲੋ ਕੰਮ ਧੰਦਾ ਕਰ ਲਿਆ ਕਰੂ ਇਹ ਆਪਦਾ, ਜੇ ਕਿਤੇ ਨੌਕਰੀ ਨੌਕਰੀ ਲੱਗ ਗਈ, ਦੋਨੇ ਟਾਈਮ ਪਾਸ ਕਰੀ ਜਾਣਗੀਆਂ।
ਆਈਂ ਤਾਂ ਪੁੱਤ ਮੈਂ ਸੋਚਦੀ ਆਂ ਵੀ ਚੱਲ ਇੱਕ ਥਾਂ ਹੋ ਜਾਣਗੇ, ਆਪਾਂ ਨੂੰ ਜਾਣਾ ਸੌਖਾ ਹੈ।
ਉਹੀ ਗੱਲ ਆ, ਚੱਲ ਲੋਹੜੀ ਦੀਵਾਲੀ ਨਾਲੇ ਤਾਂ ਇੱਕ ਥਾਂ ਸੌਖਾ, ਨਾਲੇ ਆਏ ਆ ਅਗਲੇ ਦਾ ਆਪਾਂ ਪਹਿਲਾਂ ਘਰ ਭਰਿਆ, ਦੂਜੇ ਕਿਹੜੇ ਇੰਨਾ ਮੂੰਹ ਨਹੀਂ ਅੜਦਾ।
ਉਹ ਤਾਂ ਗੱਲ ਠੀਕ ਹੈ ਪੁੱਤ ਤੇਰੀ, ਚੱਲ ਜਿਹੜਾ ਆਪਣਾ ਦੇਣਾ ਹੈ, ਉਹ ਤਾਂ ਆਪਾਂ ਆਪਦੀ ਧੀ ਨੂੰ ਦੇਣਾ ਹੈ।
ਉਹੀ ਤਾਂ ਗੱਲ ਆ। ਬਾਕੀ ਚੱਲ ਕੋਈ ਨਹੀਂ, ਬਾਪੂ ਨਾਲ ਕਰ ਲਾਂਗੇ ਰਾਏ ਮਸ਼ਵਰਾ, ਆ ਜਾਂਦੇ ਉਹਨੂੰ ਮੰਡੀ ਚੋਂ।
ਚੱਲ ਆਹੋ, ਤੇਰੇ ਪਿਓ ਨਾਲ ਕਰ ਲਈ ਗੱਲ, ਜਿਵੇਂ ਉਹ ਕਹੂਗਾ ਉਵੇਂ ਕਰ ਲਈ।
ਹੂੰ। ਬਾਕੀ ਦੇਖਦਾ ਮੈਂ, ਜੇ ਹੱਥ ਨੇ ਰੋਟੀ ਰੋਟੀ ਲੈ ਕੇ ਗਿਆ ਤਾਂ ਉੱਥੇ ਪੁੱਛ ਲੂੰਗੇ ਰਾਂ ਬਾਪੂ ਨਾਲ ਗੱਲ ਮੰਡੀ ਜੀ ਕਰ ਲੂੰ ਮੈਂ ਵੀ ਐਂ ਕਰਕੇ ਭਾਈ ਰਿਸ਼ਤਾ ਕਹਿੰਦੇ ਆ।
ਹਾਂ ਚਲੋ, ਜਵਾਬ ਤਾਂ ਦਿੰਦਾ ਨਹੀਂ ਪੁੱਤ, ਉਹਨੂੰ ਵੀ ਪਤਾ ਹੀ ਹੈ ਵੀ ਵਧੀਆ ਰਿਸ਼ਤੇਦਾਰ ਟੱਕਰੇ ਆਪਾਂ ਨੂੰ।
ਹਾਂ, ਕਰਨਾ ਹੀ ਕਰਨਾ ਬੇਬੇ, ਜਵਾਬ ਤਾਂ ਕਾਹਦਾ ਦੇਣਾ।
ਹਾਂ
ਬਾਕੀ ਐਂ ਹੁੰਦਾ ਗਾਂਹ ਹੱਥ ਪੈਂਦਾ ਹੋਵੇ ਨਾ ਆੜਤੀਆਂ ਦੇ, ਫੇਰ ਹੀ ਫਾਇਦਾ।
ਹਾਂ।
ਹੁਣ ਜੇ ਆਪਾਂ ਪੰਗਾ ਲੈ ਕੇ ਬਹਿ ਜਾਈਏ, ਗਾਂਹ ਆੜਤੀਏ ਥੜੇ ਤੇ ਨਾ ਚੜਨ ਦੇਣ ਵੀ ਭਾਈ ਹੈ ਹੀ ਨਹੀਂ ਪੈਸੇ ਹਜੇ, ਤਾਂ ਔਖਾ ਹੋ ਜਾਂਦਾ ਫਿਰ।
ਚਲੋ ਤਾਂ ਪਿਓ ਪੁੱਤ ਤੁਸੀਂ ਗੱਲ ਕਰ ਲਿਓ ਆੜਤੀਆਂ ਨਾਲ।
ਚੱਲ ਕੋਈ ਨਹੀਂ ਬੇਬੇ, ਗੱਲ ਤਾਂ ਕਰ ਹੀ ਲਵਾਂਗੇ, ਕਿਰਾ ਰਾਇ ਤਾਂ ਬਣੇ ਹੈ। ਨਾਲੇ ਕਿੱਥੇ ਆ ਮਨਿੰਦਰ?
ਅੰਦਰ ਬੈਠੀ ਹੈ ਪੁੱਤ, ਪੜ੍ਹੀ ਜਾਂਦੀ ਹੈ।
ਉਹ ਮਨਿੰਦਰ,
ਕੁੜੇ ਮਨਿੰਦਰ, ਮਨਿੰਦਰ, ਉਰੇ ਆ, ਗੱਲ ਸੁਣ।
ਹਾਂ ਮੰਮੀ। ਕੀ ਆ, ਬੈਠਣ ਵੀ ਦਿੰਦੇ, ਪੜੀ ਜਾਂਦੀ ਸੀਗੀ।
ਲੈ ਬਹਿ ਜਾ।
ਕੋਈ ਰੱਖ ਲਿਆ ਕਰ ਖਬਰਸਾਰ ਬਾਹਰ ਦੀ ਵੀ ਹੈ, ਭਾਵੇਂ ਕੋਈ ਭਾਂਡੇ ਲੈ ਜੇ ਬਾਹਰੋਂ ਚੱਕ ਕੇ, ਅੰਦਰ ਵੜੀ ਰਹਿਨੀ ਆ ਖੱਡ 'ਚ।
ਕੀ ਖਬਰਸਾਰ ਰੱਖਾਂ? ਆ ਬੇਬੇ ਬਿਠਾਈ ਤਾਂ ਹੈ।
ਆਹ ਬੇਬੇ ਕੀ ਚੌਂਕੀਦਾਰ ਆ?
ਵੇਖ ਲੈ।
ਹਾਂ ਤੇ ਫਿਰ ਮੈਂ ਚੌਂਕੀਦਾਰ ਆ ਇੱਥੇ ਰਾਖੀ ਰੱਖਾਂ ਭਾਂਡਿਆਂ ਦੀ?
ਜੇ ਤੂੰ ਕੰਮ ਦੀ ਨਹੀਂ ਫਿਰ ਤੈਨੂੰ ਰੋਟੀਆਂ ਖਵਾਏ ਦਾ ਫਾਇਦਾ ਕੀ ਆ?
ਕਿਉਂ, ਰੋਟੀ ਤਾਂ ਤੂੰ ਵੀ ਖਾਣਾ ਤੇ ਮੈਂ ਰੋਟੀ ਨਹੀਂ ਖਾ ਸਕਦੀ? ਮੇਰਾ ਘਰ।
ਤੇ ਮੈਂ ਕੰਮ ਵੀ ਕਰਦਾ ਬੇਬੇ।
ਚੱਲ ਇਹਨੂੰ ਖੁਸ਼ਖਬਰੀ ਦੱਸ ਦੇ।
ਹੈ, ਚੱਲ ਮੇਰੀ ਗੱਲ ਸੁਣ ਲਾ,
ਖੁਸ਼ਖਬਰੀ? ਤੂੰ ਕਿਤੇ ਵਿਆਹ ਤਾਂ ਨਹੀਂ ਧਰਤਾ?
ਮੇਰਾ ਨਹੀਂ ਤੇਰਾ ਵੱਢਾਂਗੇ ਜੂੜ ਪਹਿਲਾਂ।
ਹਾਂ, ਵੇਖ ਲਾ ਬੇਬੇ, ਇਹਨੂੰ ਆਇਆ ਵੀ ਇਹਦਾ ਕਰ ਦਈਏ ਹੈ।
ਕਿਉਂ, ਮੇਰਾ ਕਿਵੇਂ ਜੂੜ ਵੱਢਣਾ ਕਿਵੇਂ ਬੇਬੇ?
ਹਾਂ, ਨਾਲੇ ਭੈਣ ਦਾ ਫੋਨ ਆਇਆ ਸੀ ਅਮਨ ਦਾ, ਠੀਕ ਆ, ਉਹਦੇ ਦਿਓਰ ਨੂੰ ਕਰ ਦਿਆਂਗੇ ਰਿਸ਼ਤਾ ਤੇਰਾ, ਕਰ ਦਿੰਨੇ ਆ ਪੱਕ ਠੱਕ, ਇੰਨੇ ਚਿਰ ਚ ਹੀ ਜੂੜ ਵੜ ਦਿਆਂਗੇ ਹੁਣ ਤਾਂ
ਹੂੰ।
ਲਾਡੀ ਨਾਲ।
ਤੇਰਾ।
ਮੇਰੀ ਗੱਲ ਸੁਣ ਲੈ ਬੇਬੇ, ਜੇ ਤਾਂ ਚੌੜ ਆ ਤਾਂ ਠੀਕ ਹੈ, ਜੇ ਇਹ ਸੱਚੀ ਗੱਲ ਆ ਮੈਂ ਰਿਸ਼ਤਾ ਨਹੀਂ ਕਰਾਉਣਾ ਉਹਦੇ ਨਾਲ, ਦੱਸਤਾ ਤੈਨੂੰ, ਮੈਨੂੰ ਨਹੀਂ ਪਸੰਦ ਹੈਗਾ ਉਹ।
ਉਹ ਕੋਈ ਨਹੀਂ, ਰਾਜ ਕਰੇਂਗੀ ਉੱਥੇ। ਉਹ ਦੇਖ ਅਮਨ ਭੈਣ ਕਿੰਨੀ ਸੌਖੀ ਆ।
ਕੀ ਸੌਖੀ ਆ? ਮੈਨੂੰ ਨਹੀਂ ਪਤਾ, ਮੈਂ ਨਹੀਂ ਕਰਾਉਣਾ ਰਿਸ਼ਤਾ, ਤੁਹਾਨੂੰ ਦੱਸਤਾ।
ਨਾ ਉਹਨੂੰ ਕਈ ਸਾਲ ਹੋ ਗਏ ਵਿਆਹੀ ਨੂੰ, ਕਦੇ ਉਹਨੇ ਕਿਹਾ ਵੀ ਅੱਜ ਮੈਨੂੰ ਲੜਦੇ ਆ ਜਾਂ ਲੜ ਕੇ ਇੱਥੇ ਆਈ ਐ?
ਬੇਬੇ ਮੇਰੀ ਗੱਲ ਸੁਣ, ਮੈਂ ਹੈਗੀ ਪੜ੍ਹੀ ਲਿਖੀ ਤੇ ਮੈਂ ਜਾਣੀ ਆ ਪੜ੍ਹੀ, ਹਜੇ ਨਹੀਂ ਮੈਂ ਵਿਆਹ ਕਰਾਉਣਾ, ਜਦੋਂ ਕਿਤੇ ਨੌਕਰੀ ਤੇ ਲੱਗ ਗਈ ਉਦੋਂ ਦੇਖਾਂਗੇ ਆਪਾਂ।
ਉਹ ਬੇਬੇ ਇਹਦੀ ਮਰਜ਼ੀ ਥੋੜਾ ਹੀ ਚੱਲੂਗੀ, ਆਪਾਂ ਕਰਦੇ ਆਂ ਗੱਲ, ਕੋਈ ਨਹੀਂ, ਇਹਨੂੰ ਕੌਣ ਪੁੱਛਦਾ, ਤੋਰ ਦਿਆਂਗੇ ਆਪੇ ਧੱਕੇ ਧੁੰਮੀ ਨਾਲ।
ਕਿਉਂ ਕਿਉਂ ਨਹੀਂ ਕੋਈ ਪੁੱਛਦਾ? ਬਾਪੂ ਨਾਲ ਤਾਂ ਮੈਂ ਗੱਲ ਕਰੂੰਗੀ, ਪਰ ਮੈਂ ਉੱਥੇ ਰਿਸ਼ਤਾ ਨਹੀਂ ਕਰਾਉਣਾ, ਮੈਂ ਦੱਸਤਾ ਤੁਹਾਨੂੰ।